ਜੇ ਰੈਵਨਿਊ ਬਚਾਉਣਾ ਜੀ, ਫਿਰ ਮੁਫਤ ਸਰਵਿਸ ਬੰਦ ਕਰ ਦੇਣ।
ਬੀਬੀਆਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਸਾਡੇ ਵੀਰ ਨਾਰਾਜ਼ ਹੋ ਰਹੇ ਨੇ।
ਹਾਂ।
ਇਹ ਸਾਡੇ ਪੰਜਾਬ ਲਈ ਬਹੁਤ ਜ਼ਿਆਦਾ ਇਹ ਨੁਕਸਾਨਦਾਇਕ ਹੈ। ਛੋਟੀ ਤੋਂ ਛੋਟੀ ਚੀਜ਼ ਵੀ ਪਰਚੇਜ਼ ਕਰਨੀ ਹੁੰਦੀ ਹੈ ਤਾਂ ਉਹ ਕਿਸੇ ਨਾ ਕਿਸੇ ਸਰਕਾਰੀ ਬੱਸ ਦੇ ਵਿੱਚ ਬੈਠ ਕੇ ਜਾਂਦੀ ਹੈ, ਕਿਰਾਇਆ ਉਹਨੇ ਦੇਣਾ ਨਹੀਂ, ਸੀਟ ਮੱਲ ਲੈਂਦੀ ਹੈ ਵਧੀਆ।
ਹੂੰ ਹੂੰ ਹੂੰ
ਜਿਸ ਵਿਚਾਰੀ ਸਵਾਰੀ ਨੇ ਪੈਸੇ ਵੀ ਦਿੱਤੇ, ਉਹ ਉਹਨੂੰ ਸੀਟ ਮਿਲਦੀ ਨਹੀਂ।
ਹੂੰ ਤੁੰਨ ਤੁੰਨ ਕੇ ਸਵਾਰੀਆਂ ਤੁਸੀਂ ਬਿਠਾਉਣੀਆਂ ਸ਼ੁਰੂ ਕਰੋ, ਫਿਰ ਇਹ ਕਿੱਥੋਂ ਤੱਕ ਜਾਇਜ਼ ਆ?
ਬਵੰਜਾ ਸੀਟਰ ਬਵੰਜਾ ਬੈਠਣ, ਬੱਤੀ ਸੀਟਰ ਜਿਹੜੀ ਕੋਈ ਮਿੰਨੀ ਬੱਸ ਜਾ ਰਹੀ ਹੈ ਉਹਦੇ 'ਚ ਬੱਤੀ ਬੈਠਣ।
ਹਾਂ। ਹੂੰ ਸਾਡੇ ਮੰਤਰੀ ਸਾਹਿਬ ਚਲਾਨ ਕੱਟ ਰਹੇ, ਸਾਨੂੰ ਕਹਿ ਰਹੇ ਓਵਰਲੋਡਿੰਗ ਨਹੀਂ ਕਰਨੀ।
ਇਹ ਜਿਹੜਾ ਫ੍ਰੀ ਵਾਲਾ ਕਲਚਰ ਹੈ, ਇਹਦੇ ਤੇ ਵੀ ਥੋੜਾ ਜਿਹਾ ਅੰਕੁਸ਼ ਲੱਗਣਾ ਚਾਹੀਦਾ।
ਹੂੰ ਇੱਕ ਬੀਬੀ ਆਧਾਰ ਕਾਰਡ ਤੇ ਦੋ ਦਿਨ ਸਫ਼ਰ ਕਰ ਸਕਦੀ ਹੈ ਜੀ, ਜੇ ਤੀਜੇ ਦਿਨ ਆਊਗੀ ਤਾਂ ਤੁਹਾਡੀ ਟਿਕਟ ਲੱਗ।
ਮੁਫਤਖੋਰੀ ਵਾਲਾ ਕੰਮ ਇਹਨਾਂ ਨੇ ਚਲਾ ਲਿਆ ਨਾ ਜੀ, ਇਹਦੇ ਨਾਲ ਲੜਾਈ ਝਗੜੇ ਵੀ ਵੱਧ ਰਹੇ ਨੇ।
ਹੂੰ ਹੂੰ ਬਿਲਕੁਲ।
This program is sponsored by Sky Trails.
ਸਤਿ ਸ਼੍ਰੀ ਅਕਾਲ ਜੀ, Onair ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਬੇਹੱਦ ਖਾਸ ਮਹਿਮਾਨ ਨੇ, ਉੱਘੇ ਸਮਾਜ ਸੇਵੀ ਨੇ, ਪਟਿਆਲਾ ਦੇ ਨਾਲ ਸੰਬੰਧ ਰੱਖਦੇ ਨੇ, ਪਿਛਲੇ ਚਾਲੀ ਬਿਆਲੀ ਸਾਲਾਂ ਤੋਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਨੇ, ਰੋਟਰੀ ਕਲੱਬ ਦੇ ਸਾਬਕਾ ਪ੍ਰਧਾਨ ਨੇ, ਰੋਡ ਸੇਫਟੀ ਤੇ ਟ੍ਰੈਫਿਕ ਅਵੇਅਰਨੈਸ ਦੇ ਇਸ ਵੇਲੇ ਮੌਜੂਦਾ ਵਾਈਸ ਚੇਅਰਮੈਨ ਨੇ ਤੇ ਹੋਰ ਗਵਰਨਰ ਅਵਾਰਡੀ ਵੀ ਨੇ। ਮੈਂ ਗੱਲ ਕਰ ਰਿਹਾ ਭਗਵਾਨ ਭਗਵਾਨ ਦਾਸ ਗੁਪਤਾ ਜੀ ਦੀ। ਗੁਪਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ।
ਮੈਂ ਠੀਕ ਇੰਟਰੋਡਕਸ਼ਨ ਕਰਾਈ ਹੈ ਤੁਹਾਡੀ ਜਾਂ ਕੁਝ ਰਹਿ ਗਿਆ? ਤੇ ਮੈਂ ਚਾਹੁੰਦਾ ਕਿ ਬਰੀਫ ਤੁਸੀਂ ਥੋੜਾ ਜਿਹਾ ਹੋਰ ਕਰ ਦਿਓ ਆਪਣੇ ਬਾਰੇ।
ਨਹੀਂ, ਤੁਸੀਂ ਬਹੁਤ ਦੇਤੀ, ਵੈਸੇ ਤਾਂ ਕੋਈ ਐਸੀ ਕੋਈ ਗੱਲ ਨਹੀਂ ਹੈ, ਬਹੁਤ ਕੁਝ ਕਹਿਣ ਨੂੰ ਹੈਗਾ।
ਜੀ।
ਤੇ ਮੈਂ ਸਭ ਤੋਂ ਪਹਿਲਾਂ ਤਾਂ Onair ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਪਿਆਰ ਭਰੀ ਮੇਰੀ ਸਤਿ ਸ੍ਰੀ ਅਕਾਲ।
ਹੂੰ ਸੋ ਗੁਪਤਾ ਜੀ, ਅੱਜ ਜਿਹੜੀ ਗੱਲ ਕਰਦੇ ਆ, ਕਿਉਂਕਿ ਤੁਸੀਂ ਰੋਡ ਸੇਫਟੀ ਨਾਲ ਜੁੜੇ ਹੋਏ ਹੋ, ਮੌਜੂਦਾ ਟ੍ਰੈਫਿਕ ਮਾਰਸ਼ਲ ਵੀ ਹੈਗੇ ਹੋ।
ਜੀ।
ਹੁਣ ਜਿਹੜੇ ਮੌਜੂਦਾ ਹਾਲਾਤ ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਹਿੱਟ ਐਂਡ ਰਨ ਕਾਨੂੰਨ ਇਹ ਹੋ ਰਿਹਾ ਕਿ ਨਵੇਂ ਬੀਐਨਐਸ ਕਾਨੂੰਨ 'ਚ ਲਾਗੂ ਹੋਣ ਜਾ ਰਿਹਾ, ਉਹ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਚਾਹੇ ਉਹ ਟਰੱਕ ਡਰਾਈਵਰ ਹੈ, ਚਾਹੇ ਬੱਸ ਡਰਾਈਵਰ ਹੈ, ਉਹਨਾਂ ਨੇ ਬਹੁਤ ਵੱਡੇ ਪ੍ਰਦਰਸ਼ਨ ਕੀਤੇ ਨੇ, ਇਤਰਾਜ਼ ਜਤਾਇਆ। ਉਹ ਕਹਿੰਦੇ ਕਿ ਇਹ ਕਾਨੂੰਨ ਗਲਤ ਹੈ। ਇਸ ਕਾਨੂੰਨ ਬਾਰੇ ਵੀ ਆਪਾਂ ਗੱਲ ਕਰਾਂਗੇ। ਇਸੇ ਕਾਨੂੰਨ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਰੋਡਵੇਜ, ਪਨਬੱਸ, ਪੀਆਰਟੀਸੀ ਦੇ ਡਰਾਈਵਰ ਸੀ, ਉਹ ਜਿੰਨੀਆਂ ਸੀਟਾਂ ਕਹਿੰਦੇ ਉਨੇ ਹੀ ਬੰਦੇ ਲੈ ਕੇ ਜਾਵਾਂਗੇ, ਜੇ ਬਵੰਜਾ ਨੇ ਤਾਂ ਬਵੰਜਾ ਲੈ ਕੇ ਜਾਵਾਂਗੇ। ਤੇ ਅੱਜ ਇਹ ਖਬਰ ਆ ਰਹੀ ਹੈ ਕਿ ਇਹ ਫੈਸਲਾ ਹੁਣ ਵਾਪਸ ਲੈ ਲਿਆ ਗਿਆ, ਕਿਉਂਕਿ ਅੱਠ ਫਰਵਰੀ ਨੂੰ ਸੀਐਮ ਨੇ ਮੀਟਿੰਗ ਦੇ ਦਿੱਤੀ ਹੈ। ਉਹ ਅੱਠ ਫਰਵਰੀ ਤੱਕ ਕਹਿੰਦੇ ਅਸੀਂ ਪੂਰੀਆਂ ਸਵਾਰੀਆਂ ਲੈ ਕੇ ਚੜਾਂਗੇ। ਪਹਿਲਾਂ ਤਾਂ ਇਹ ਗੱਲ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਫੈਸਲਾ ਲੱਗਿਆ ਜਿਹੜਾ ਬਵੰਜਾ ਸੀਟਾਂ ਤੇ ਬਵੰਜਾ ਸਵਾਰੀਆਂ ਵਾਲਾ, ਕਿ ਉਹਨੂੰ ਸਹੀ ਸਮਝਦੇ ਹੋ ਤੁਸੀਂ ਕਿ ਅਕੋਰਡਿੰਗ ਟੂ ਟ੍ਰੈਫਿਕ ਰੂਲ ਇਹ ਸਹੀ ਹੈ?
ਰਾਓ ਸਾਹਿਬ, ਇਹ ਬਿਲਕੁਲ ਜਿਹੜਾ ਕੋਰਟ ਦਾ ਆਰਡਰ ਆਇਆ ਸੀਗਾ, ਇਹ ਕਿ ਅਗਰ ਬਵੰਜਾ ਸੀਟਰ ਹੈ ਬੱਸ ਤਾਂ ਉਹਦੇ ਵਿੱਚ ਬਵੰਜਾ ਸਵਾਰੀਆਂ ਬੈਠਣੀਆਂ ਚਾਹੀਦੀਆਂ ਨੇ, ਕਿਉਂਕਿ ਅਗਰ ਆਪਾਂ ਕਿਸੇ ਵੀ ਗੱਡੀ ਦੇ ਵਿੱਚ ਓਵਰਲੋਡਿੰਗ ਕਰਾਂਗੇ, ਭਾਵੇਂ ਉਹ ਬੱਸ ਹੈ ਜਾਂ ਕਮਰਸ਼ੀਅਲ ਟਰੱਕ ਨੇ, ਟੈਂਪੂ ਨੇ, ਉਹਦੇ ਚ ਆਪਾਂ ਦੁੱਗਣਾ ਜਿਹੜਾ ਹੈ ਲੋਡ ਪਾਵਾਂਗੇ ਤਾਂ ਉਹ ਐਕਸੀਡੈਂਟ ਦਾ ਕਾਰਨ ਬਣੇਗਾ।
ਹੂੰ
ਇਹ ਜਿਹੜਾ ਬਹੁਤ ਵਧੀਆ ਫੈਸਲਾ ਸੀ ਔਰ ਇਸ ਨੂੰ ਪੰਜਾਬ ਸਰਕਾਰ ਨੇ ਸਾਡੀ ਨੇ ਵੀ ਲਾਗੂ ਕਰਨ ਦੀ ਕੋਸ਼ਿਸ਼ ਵੀ ਕੀਤੀ, ਮਗਰ ਇਹ ਉਹਨਾਂ ਦੀਆਂ ਕੁਝ ਇਸ ਤਰ੍ਹਾਂ ਜਿਵੇਂ ਕਹਿੰਦੇ ਨੇ ਮਜਬੂਰੀਆਂ ਹੋ ਗਈਆਂ, ਕਿਉਂਕਿ ਉਹਦੇ ਨਾਲ ਥੋੜਾ ਰੈਵਨਿਊ ਵੀ ਘਟਿਆ, ਲੋਕਾਂ ਨੂੰ ਵੀ ਪਰੇਸ਼ਾਨੀ ਹੋਈ, ਕਿਉਂਕਿ ਲੋਕ ਸਾਡੇ ਇੱਥੇ ਪੂਰਾ ਉੱਪਰ ਵੀ ਚੜ੍ਹ ਜਾਂਦੇ ਨੇ, ਕਈ ਵਾਰੀ ਛੱਤਾਂ ਤੇ ਵੀ ਚੜ੍ਹਦੇ ਅਸੀਂ ਦੇਖੇ ਨੇ, ਜਾਂ ਅੰਦਰ ਖੜ ਕੇ ਵੀ ਸਫ਼ਰ ਕਰ ਲੈਂਦੇ ਨੇ। ਉਹ ਕਹਿੰਦੇ ਕਿਵੇਂ ਨਾ ਕਿਵੇਂ ਜ਼ਿਆਦਾਤਰ ਜਿਹੜੇ ਲੇਟ ਬੱਸਾਂ ਚੱਲਦੀਆਂ ਨੇ ਉਹਦੇ 'ਚ ਕੋਸ਼ਿਸ਼ ਲੋਕਾਂ ਦੀ ਇਹ ਹੁੰਦੀ ਹੈ ਕਿਵੇਂ ਨਾ ਕਿਵੇਂ ਮੈਂ ਆਪਣੇ ਘਰ ਪਹੁੰਚ ਜਾਂ। ਜਾਂ ਤਾਂ ਸਰਕਾਰ ਨੂੰ ਇਹ ਚਾਹੀਦਾ ਸੀ ਕਿ ਉਹ ਬੱਸਾਂ ਦੀ ਗਿਣਤੀ ਵਧਾਉਂਦੀ, ਉਹਦੇ ਟਾਈਮਿੰਗ ਜਿਹੜੇ ਨੇ ਵਧਾ ਕੇ ਇਹ ਵੀ ਜਿਹੜਾ ਮਸਲਾ ਹੱਲ ਕੀਤਾ ਜਾ ਸਕਦਾ ਸੀ।
ਜੀ।
ਉਹਨਾਂ ਨੇ ਅੱਜ ਇੱਕਦਮ ਹੀ ਜਦੋਂ ਉਹਨਾਂ ਨੇ ਦੇਖਿਆ ਵੀ ਰੈਵਨਿਊ ਘਟਦਾ ਘਟ ਰਿਹਾ ਤੇ ਲੋਕਾਂ ਦਾ ਵਿਰੋਧ ਵੀ ਹੋ ਰਿਹਾ ਪਬਲਿਕ ਦੇ, ਤਾਂ ਦੇਖੋ
ਨਹੀਂ ਜੇ ਰੈਵਨਿਊ ਬਚਾਉਣਾ ਜੀ ਫਿਰ ਮੁਫਤ ਸਰਵਿਸ ਬੰਦ ਕਰ ਦੇਣ, ਕਿਉਂਕਿ ਇਹਦੇ ਵਿੱਚ ਵੀ ਅਸੀਂ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਾਂ ਕੀਤੀਆਂ ਨੇ ਤੇ ਇਹ ਇਲਜ਼ਾਮ ਲੱਗਦੇ ਨੇ ਬੀਬੀਆਂ ਤੇ ਖਾਸ ਕਰਕੇ ਕਿ ਬੀਬੀਆਂ ਨੂੰ ਕੋਈ ਕੰਮ ਹੁੰਦਾ ਨਹੀਂ ਸਪੈਸ਼ਲ ਕੋਈ ਖਾਸ, ਉਹ ਜਾਂ ਤਾਂ ਕਿਤੇ ਮੰਦਿਰ 'ਚ ਮੱਥਾ ਟੇਕਣਾ ਕਹਿੰਦੇ ਜਾਂ ਗੁਰਦੁਆਰੇ ਜਾਣਾ ਆ। ਈਵਨ ਕਹਿੰਦੇ ਕਿ ਜਿਹੜੀ ਬੇਬੇ ਕਦੇ ਲੁਧਿਆਣੇ ਤੋਂ ਪਾਰ ਨਹੀਂ ਟੱਪੀ ਸੀ ਉਹ ਬੇਬੇ ਦਰਬਾਰ ਸਾਹਿਬ ਦੇ ਚਲੋ ਦਰਸ਼ਨ ਕਰਿਆ ਹੀ, ਉਹਨੂੰ ਆਪਾਂ ਗਲਤ ਨਹੀਂ ਕਹਿੰਦੇ, ਪਰ ਇੱਕ ਇਹ ਹੈ ਕਿ ਬਿਨਾਂ ਕੰਮ ਤੋਂ ਵੀ ਫਿਰ ਉਹ ਬੰਦੇ ਨਿਕਲਦੇ ਆਧਾਰ ਕਾਰਡ ਚੱਕ ਕੇ, ਖਾਸ ਤੌਰ ਤੇ ਬੀਬੀਆਂ। ਜੇ ਸਰਕਾਰ ਨੇ ਰੈਵਨਿਊ ਬਚਾਉਣਾ ਹੀ ਹੈ ਫਿਰ ਉਹਨਾਂ ਤੇ ਕੁਝ ਲਾ ਦਿਓ, ਕੁਝ ਮਾੜੀ ਮੋਟੀ ਕੋਈ ਸ਼ਰਤਾਂ ਹੀ ਲਾ ਦਿਓ ਘੱਟੋ ਘੱਟ, ਜਾਂ ਹਫ਼ਤੇ 'ਚ ਕਹਿ ਦਿਓ ਕਿ ਤੁਹਾਨੂੰ ਇੱਕ ਵਾਰ ਸਫ਼ਰ ਫ੍ਰੀ ਹੈ ਜਾਂ ਦੋ ਵਾਰ ਹੈ, ਇਹ ਨਹੀਂ ਕਿ ਸੱਤੇ ਦਿਨ ਫ੍ਰੀ ਹੈ, ਇਦਾਂ ਵੀ ਤਾਂ ਹੋ ਸਕਦਾ।
ਬਿਲਕੁਲ ਰਾਓ ਸਾਹਿਬ, ਇਹ ਗੱਲ ਬੜਾ ਇਹ ਪੁਆਇੰਟ ਜਿਹੜਾ ਹੈਗਾ ਖਾਸ ਤਵੱਜੋ ਵਾਲਾ ਹੈਗਾ।
ਹੂੰ
ਜਦੋਂ ਤੋਂ ਭਾਵੇਂ ਕਿ ਇਹ ਪਿਛਲੀ ਸਰਕਾਰ ਨੇ ਇਹ ਲਾਗੂ ਕੀਤਾ ਸੀਗਾ, ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਜਦੋਂ ਇੱਥੇ ਸਰਕਾਰ ਸੀ ਉਹਨਾਂ ਨੇ ਲਾਗੂ ਕਰਤਾ, ਤੇ ਉਸ ਤੋਂ ਬਾਅਦ ਜਦੋਂ ਸਾਡੇ ਚਰਨਜੀਤ ਸਿੰਘ ਚੰਨੀ ਸੀਐਮ ਬਣੇ ਤੇ ਉਹਨਾਂ ਨੇ ਵੀ ਇਹਨੂੰ ਬਰਕਰਾਰ ਰੱਖਿਆ, ਤੇ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਚੀਫ ਮਿਨਿਸਟਰ ਬਣੇ ਸਾਡੇ ਪੰਜਾਬ ਦੇ, ਉਹਨਾਂ ਨੇ ਵੀ ਕਿਹਾ ਵੀ ਆਪਾਂ ਨੇ ਬੀਬੀਆਂ ਦੀ ਵਿਰੋਧਤਾ ਨਾ ਲਈਏ।
ਹੂੰ ਕੈਪਟਨ ਸਾਹਿਬ ਕਰਕੇ ਗਏ। ਹੂੰ ਹਾਂ ਹੂੰ ਹੂੰ ਜੀ ਹਾਂ
ਜਿਹੜੀ ਇਹ ਇਹ ਜਿਹੜੀ ਰੇਵੜੀਆਂ ਵੰਡਣ ਵਾਲੀ ਜਾਂ ਮੁਫਤਖੋਰੀ ਵਾਲੀ ਜਿਹੜਾ ਕਲਚਰ ਹੈ, ਇਹ ਸਾਡੇ ਪੰਜਾਬ ਲਈ ਬਹੁਤ ਜ਼ਿਆਦਾ ਇਹ ਨੁਕਸਾਨਦਾਇਕ ਹੈ।
ਹੂੰ ਹੂੰ
ਹੁਣ ਦੇਖੋ ਜਿਵੇਂ ਤੁਸੀਂ ਦੱਸਿਆ ਵੀ ਜਦੋਂ ਵੀ ਦੇਖਿਆ ਵੀ ਬੀਬੀ ਦਾ ਨਾ ਤਾਂ ਕੋਈ ਕਿਰਾਇਆ ਲੱਗਣਾ ਵੀ ਲੈ ਜਿਹੜੀ ਘਰ ਦੇ ਵਿੱਚੋਂ ਥੋੜਾ ਉਹਨੂੰ ਦੇਖਿਆ ਵੀ ਫੁਰਸਤ ਮਿਲਦੀ ਹੈ ਵੀ ਲੈ ਤੂੰ ਚਲਾ ਜਾ, ਮੈਂ ਇੱਥੇ ਕੰਮ ਹੋਰ ਸੰਭਾਲਦਾ, ਤੇਰਾ ਕਿਰਾਇਆ ਤਾਂ ਲੱਗਣਾ ਨਹੀਂ ਤੇ ਬਾਕੀ ਤੈਨੂੰ ਪੈਨਸ਼ਨ ਵੀ ਆਉਂਦੀ ਹੈ, ਤੇ ਜੇ ਤੂੰ ਉਹਨੇ ਚੁੰਨੀ ਵੀ ਚੇਂਜ ਕਰਨੀ ਹੁੰਦੀ ਹੈ ਜਾਂ ਛੋਟੀ ਤੋਂ ਛੋਟੀ ਚੀਜ਼ ਵੀ ਪਰਚੇਜ਼ ਕਰਨੀ ਹੁੰਦੀ ਹੈ ਤਾਂ ਉਹ ਕਿਸੇ ਨਾ ਕਿਸੇ ਸਰਕਾਰੀ ਬੱਸ ਦੇ ਵਿੱਚ ਬੈਠ ਕੇ ਜਾਂਦੀ ਹੈ, ਕਿਰਾਇਆ ਉਹਨੇ ਦੇਣਾ ਨਹੀਂ, ਸੀਟ ਮੱਲ ਲੈਂਦੀ ਹੈ ਵਧੀਆ, ਤੇ ਸਮੱਸਿਆ ਉੱਥੇ ਵੀ ਪੈਦਾ ਹੁੰਦੀ ਹੈ।
ਹੂੰ ਜੀ ਹਾਂ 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 ਹੂੰ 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 ਹਾਂ ਹਾਂ ਹਾਂ
ਜਿਸ ਵਿਚਾਰੀ ਸਵਾਰੀ ਨੇ ਪੈਸੇ ਵੀ ਦਿੱਤੇ, ਉਹ ਉਹਨੂੰ ਸੀਟ ਮਿਲਦੀ ਨਹੀਂ ਤੇ ਨੈਚੁਰਲੀ ਵੀ ਉਹ ਨਾਰਾਜ਼ ਹੋਏਗਾ।
ਹੂੰ ਜੀ,
ਇਹ ਲੇਡੀਜ਼
ਮੈਂ ਕੱਲ ਹੀ ਦੇਖਿਆ ਇੱਕ ਵੀਡੀਓ, ਆਪਾਂ ਸੋਸ਼ਲ ਮੀਡੀਆ ਬਹੁਤ ਦੇਖਦੇ ਹਾਂ ਨਾ, ਸੋਸ਼ਲ ਮੀਡੀਆ ਤੇ ਹਰ ਇੱਕ ਕੋਈ ਇਧਰੋਂ ਸਮਰਾਲੇ ਵੱਲੋਂ ਸ਼ਾਇਦ ਕੋਈ ਵੀਡੀਓ ਬਣ ਰਹੀ, ਕੋਈ ਬੱਸ ਆ ਰਹੀ ਸੀ ਪੀਆਰਟੀਸੀ ਦੀ, ਉਹ ਪਹਿਲਾਂ ਹੀ ਬਵੰਜਾ ਸੀਟਾਂ ਪੂਰੀਆਂ ਸੀ, ਉਹ ਖੜਦੀ ਹੈ ਤੇ ਕੁਝ ਲੇਡੀਜ਼ ਇੱਕ ਦੋ ਚੜ੍ਹਦੀਆਂ ਨੇ ਇੱਕ ਲੇਡੀ ਸ਼ਾਇਦ ਕਿਤੇ ਟਰੱਕ ਬੱਸ ਡਰਾਈਵਰ ਦਾ ਮਿਸਬਿਹੇਵ ਕਰ ਦਿੰਦੀ ਹੈ, ਕੋਈ ਸਰਦਾਰ ਜਾਂ ਬੰਦਾ ਸੀਗਾ, ਕੋਈ ਬਜ਼ੁਰਗ ਹੋਣਾ, ਉਹ ਬਾਕੀ ਜੇ ਸਵਾਰੀਆਂ ਨੇ ਉਹ ਉਸ ਬੀਬੀ ਦੇ ਗਲ ਪਈਆਂ ਦੇਖੀਆਂ।
ਜੀ। ਬਿਲਕੁਲ।
ਉਹ ਮਤਲਬ ਪ੍ਰੋਪਰ ਸੀਗਾ। ਉਹ ਕਹਿੰਦੇ ਵੀ ਤੁਸੀਂ ਇਹ ਇਹ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋ, ਵੀ ਜਦੋਂ ਤੁਹਾਨੂੰ ਉਹ ਕਹਿ ਰਿਹਾ ਕਿ ਮੈਂ ਬਵੰਜਾ ਤੋਂ ਵੱਧ ਨਹੀਂ ਲੈ ਕੇ ਜਾਣਾ, ਤੁਸੀਂ ਕਿਉਂ ਚੜੇ ਹੋ? ਮਤਲਬ ਇਸ ਤਰੀਕੇ ਦੇ ਅਸੀਂ ਰੋਜ਼ ਇਨਸੀਡੈਂਟ ਦੇਖਦੇ ਹਾਂ ਇਹ ਇਹ ਇਸ ਚੀਜ਼ਾਂ ਤੇ। ਪਰ ਇੱਥੇ ਆਪਾਂ ਫੇਰ ਇੱਥੇ ਆ ਜਾਂਦੇ ਬਵੰਜਾ ਵਾਲੇ ਤੇ। ਤੇ ਹੁਣ ਜੇ ਸਰਕਾਰ ਇਹ ਕਹਿ ਰਹੀ ਹੈ ਕਿ ਤੁਸੀਂ ਲੋਕਾਂ ਦੀ ਮੁਸ਼ਕਲਾਂ ਨੂੰ ਧਿਆਨ 'ਚ ਰੱਖ ਕੇ ਵੀ ਤੁਸੀਂ ਵੱਧ ਸਵਾਰੀਆਂ ਚੜਾਓ, ਬਵੰਜਾ ਤੋਂ ਵੱਧ ਚੜਾ ਲਓ, ਸੱਠ ਵੀ ਲੈ ਜਾਓ, ਪਝੱਤਰ ਵੀ ਲੈ ਜਾਓ, ਚਲੋ ਅੱਸੀ ਵੀ ਤੱਕ ਵੀ ਕਹਿੰਦੇ ਤੁਸੀਂ ਲੈ ਜਾਓ। ਇੱਕ ਪਾਸੇ ਕਿਉਂਕਿ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਵਾਉਂਦੇ ਹੋ, ਮੈਂ ਇਸ ਕਰਕੇ ਤੁਹਾਨੂੰ ਸਵਾਲ ਕਰ ਰਿਹਾ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਰੂਲ ਫੋਲੋ ਕਰੋ, ਦੂਸਰੇ ਪਾਸੇ ਉਹੀ ਸਰਕਾਰ ਕਹਿ ਰਹੀ ਹੈ ਕਿ ਇਹ ਬਵੰਜਾ ਸੀਟਾਂ ਵਾਲਾ ਰੂਲ ਫੋਲੋ ਨਾ ਕਰੋ, ਇਹਨੂੰ ਤੋੜੋ, ਇਹ ਤੁੰਨ ਤੁੰਨ ਕੇ ਸਵਾਰੀਆਂ ਤੁਸੀਂ ਬਿਠਾਉਣੀਆਂ ਸ਼ੁਰੂ ਕਰੋ। ਫਿਰ ਇਹ ਕਿੱਥੋਂ ਤੱਕ ਜਾਇਜ਼ ਆ?
ਇਹ ਬਿਲਕੁਲ ਠੀਕ ਨਹੀਂ ਹੈ ਇਹ। ਇਹ ਦੇਖੋ, ਜੋ ਫੈਸਲਾ ਕੋਰਟ ਨੇ ਕੀਤਾ ਹੈ ਉਹਦੀ ਸਭ ਪਾਸੇ ਸ਼ਲਾਘਾ ਹੋਈ ਹੈ ਕਿ ਓਵਰਲੋਡਿੰਗ ਜਿਹੜੀ ਹੈ ਬਿਲਕੁਲ ਨਹੀਂ ਹੋਣੀ ਚਾਹੀਦੀ।
ਜੀ ਬਿਲਕੁਲ, ਹਾਂ।
ਜਿੰਨੀਆਂ ਕੋਈ ਵੀ ਹੈ, ਇਹ ਇਕੱਲੀ ਇਹ ਬੱਸ ਤੇ ਲਾਗੂ ਨਹੀਂ ਹੈ, ਚਾਹੇ ਕੋਈ ਪਰਸਨਲ ਗੱਡੀ ਵੀ ਹੈ, ਅਗਰ ਉਹ ਚਾਰ ਸੀਟਰ ਹੈ ਤਾਂ ਉਹ ਚਾਰ ਸੀਟ ਚਾਰ ਸੀਟਾਂ ਹੀ ਵਿੱਚ ਹੋਣੀ ਚਾਹੀਦੀਆਂ ਨੇ, ਜਾਂ ਸੱਤ ਸੀਟਰ ਹੈ ਜਿੰਨੇ ਉਹ ਪਾਸ ਹੈ।
ਇਹੀ ਗੱਲ ਹੈ ਨਾ ਗੁਪਤਾ ਜੀ, ਕਿਉਂਕਿ ਜੇ ਚਾਰ ਸੀਟਾਂ ਵਾਲੀ ਗੱਡੀ ਆ, ਅਗਲਾ ਕਹੂਗਾ ਮੈਂ ਵੀ ਸੱਤ ਬਿਠਾ ਕੇ ਲੈ ਕੇ ਜਾਊਂਗਾ, ਮੈਂ ਕਹਿ ਦੂੰਗਾ ਕਿ ਸਰਕਾਰ ਹੀ ਕਹਿ ਰਹੀ ਹੈ ਕਿ ਤੁਸੀਂ ਵੱਧ, ਮਤਲਬ ਉੱਥੇ ਫਿਰ ਸਰਕਾਰ ਵੀ ਕਿਤੇ ਨਾ ਕਿਤੇ ਜਵਾਬਦੇਹ ਬਣਦੀ ਹੈ।
ਬਿਲਕੁਲ।
ਬਵੰਜਾ ਹੈਗੀਆਂ ਨੇ ਤਾਂ ਟ੍ਰੈਫਿਕ ਰੂਲ ਦੇ ਹਿਸਾਬ ਨਾਲ ਤੁਸੀਂ ਬਵੰਜਾ ਹੀ ਚਲਾਓ, ਫਿਰ ਬੱਸਾਂ ਵਧਾ ਲਿਓ ਤੁਸੀਂ। ਗੱਲ ਤਾਂ ਇਹੀ ਹੈ ਕਿ ਜੇ ਸਵਾਰੀਆਂ ਜ਼ਿਆਦਾ ਤੁਹਾਡੇ ਕੋਲ, ਤੁਸੀਂ ਬੱਸਾਂ ਵਧਾ ਲਓ।
ਰਾਓ ਸਾਹਿਬ, ਇਸ ਮਾਮਲੇ ਤੇ ਸਰਕਾਰ ਬਿਲਕੁਲ ਬੈਕਫੁੱਟ ਤੇ ਆਈ ਹੈ।
ਹੂੰ
ਇੱਕ ਫੈਸਲਾ ਉਹਨਾਂ ਨੇ ਲਗਾਤਾ, ਸਭ ਨੂੰ ਸਰਕੂਲਰ ਕੱਢਤੇ ਕਿ ਜਿਹੜਾ ਹੈਗਾ ਬਈ ਬਵੰਜਾ ਸੀਟਰ ਹੈ ਜਾਂ ਜਿਹੜੀ ਛਪੰਜਾ ਸੀਟਰ ਹੈ ਉਹਦੇ 'ਚ ਛਪੰਜਾ ਹੀ ਬੈਠਣ, ਬਵੰਜਾ ਸੀਟਰ 'ਚ ਬਵੰਜਾ ਬੈਠਣ, ਬੱਤੀ ਸੀਟਰ ਜਿਹੜੀ ਕੋਈ ਮਿੰਨੀ ਬੱਸ ਜਾ ਰਹੀ ਹੈ ਉਹਦੇ 'ਚ ਬੱਤੀ ਬੈਠਣ।
ਡਰਾਈਵਰ ਰੋਡਵੇਜ਼ ਵਾਲੇ ਚੱਕੀ ਫਿਰਦੇ ਆ ਜੀ, ਇੱਕ ਕਲਿੱਪ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ, ਉਹ ਸਪੈਸ਼ਲੀ ਚਲਾਨ ਕੱਟ ਰਹੇ ਨੇ ਓਵਰਲੋਡਿੰਗ ਸਰਕਾਰੀ ਬੱਸਾਂ ਦੇ ਵੀ। ਉਹ ਕਹਿੰਦੇ ਕਿ ਦੇਖੋ ਸਾਡੇ ਮੰਤਰੀ ਸਾਹਿਬ ਚਲਾਨ ਕੱਟ ਰਹੇ ਆ, ਸਾਨੂੰ ਕਹਿ ਰਹੇ ਓਵਰਲੋਡਿੰਗ ਨਹੀਂ ਕਰਨੀ। ਮੈਂ ਉਹੀ ਗੱਲ ਕਰਦਾ ਕਿ ਹੁਣ ਉਹੀ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਲੋਕਾਂ ਦੀਆਂ ਸਹੂਲਤਾਂ ਨੂੰ ਦੇਖ ਕੇ ਉਹਨਾਂ ਨੂੰ ਵੱਧ ਸਵਾਰੀਆਂ ਚੜਾਓ।
ਨਹੀਂ, ਬਿਲਕੁਲ ਗਲਤ ਹੈ। ਸਰਕਾਰ ਇਸ ਤਰ੍ਹਾਂ ਉਹਨੂੰ ਬੈਕਫੁੱਟ ਤੇ ਨਹੀਂ ਆਉਣਾ ਚਾਹੀਦਾ। ਅਗਰ ਦੇਖੋ, ਜਾਂ ਤਾਂ ਉਹਦਾ ਅਲਟਰਨੇਟ ਇਹ ਹੈ ਵੀ ਉਹ ਜਿਹੜੀਆਂ ਬੱਸਾਂ ਵਧਾਵੇ,
ਬੱਸਾਂ ਵੱਧਦੀਆਂ ਦੇਖੋ, ਨਾਲ ਡਰਾਈਵਰ ਵੀ, ਕੰਡਕਟਰ ਵੀ ਰੱਖਣੇ ਪੈਣਗੇ, ਰੁਜ਼ਗਾਰ ਵੀ
ਫ੍ਰੀ ਵਾਲਾ ਰੁਜ਼ਗਾਰ ਮਿਲੇਗਾ। ਇਹ ਜਿਹੜਾ ਫ੍ਰੀ ਵਾਲਾ ਕਲਚਰ ਹੈ, ਇਹਦੇ ਤੇ ਵੀ ਥੋੜ੍ਹਾ ਜਿਹਾ ਅੰਕੁਸ਼ ਲੱਗਣਾ ਚਾਹੀਦਾ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਬੀਬੀਆਂ ਨੂੰ ਇਹ ਸਹੂਲਤ ਟੋਟਲੀ ਤੁਸੀਂ ਜਿਹੜਾ ਹੈ ਸ਼ੁਰੂ ਕਰ ਦਿਓ ਦੁਬਾਰਾ, ਫਿਰ ਵਿਰੋਧਤਾ ਹੋਏਗੀ।
ਹੂੰ ਹਾਂ, ਮੈਂ ਮੈਂ ਵੀ ਉਹੀ ਗੱਲ ਕਹਿਣਾ ਵੀ ਤੁਸੀਂ ਘੱਟੋ ਘੱਟ ਹਫ਼ਤੇ 'ਚ ਦੋ ਦਿਨ ਰੱਖ ਦਿਓ ਵੀ ਇੱਕ ਬੀਬੀ ਆਧਾਰ ਕਾਰਡ ਤੇ ਦੋ ਦਿਨ ਸਫ਼ਰ ਕਰ ਸਕਦੀ ਹੈ ਜੀ, ਜੇ ਤੀਜੇ ਦਿਨ ਆਊਗੀ ਤਾਂ ਤੁਹਾਡੀ ਟਿਕਟ ਲੱਗੂ।
ਪਰ ਹਾਂਜੀ, ਜਾਂ ਰਾਓ ਸਾਹਿਬ, ਇੱਕ ਚੀਜ਼ ਉਹਦੇ 'ਚ ਇਹ ਹੋ ਸਕਦੀ ਹੈ, ਮੈਂ ਸੁਝਾਅ ਦੇਣਾ ਚਾਹੂੰਗਾ ਵੀ ਦਿਨ ਤਿਉਹਾਰਾਂ ਤੇ ਰੱਖ ਲਓ।
ਹੂੰ ਜੀ ਜੀ ਜ਼ਰੂਰ।
ਜਿਸ ਤਰ੍ਹਾਂ ਹੁਣ ਰੱਖੜੀ ਦਾ ਤਿਉਹਾਰ ਹੈ, ਤੁਸੀਂ ਬਿਲਕੁਲ ਬੀਬੀਆਂ ਨੂੰ ਕਹਿ ਦਿਓ ਵੀ ਤੁਸੀਂ ਰੱਖੜੀ ਵਾਲੇ ਦਿਨ ਸਫ਼ਰ ਕਰੋ, ਇਹ ਸਰਕਾਰ ਵੱਲੋਂ ਸਹੂਲਤ ਹੈ।
ਉਹ ਤਾਂ ਚਲੋ ਫ੍ਰੀ ਹੁੰਦਾ ਸੀ ਅੱਗੇ ਵੀ। ਹਾਂ ਹਾਂ ਹੂੰ
ਕੋਈ ਜਿਸ ਤਰ੍ਹਾਂ ਮਤਲਬ ਕਿ ਹੁੰਦਾ ਦੁਸ਼ਹਿਰੇ ਦਾ ਹੁੰਦਾ, ਇਹ ਵੀ ਭੈਣ ਭਾਈ ਦਾ ਤਿਉਹਾਰ ਹੁੰਦਾ ਵੀ ਚਲੋ ਤੈਨੇ ਜੌਂ ਟੰਗਣ ਜਾਣੇ ਨੇ ਆਪਣੇ ਭਰਾਵਾਂ ਕੋਲੇ, ਪੇਕਿਆਂ ਕੋਲੇ, ਨਾਲ ਤੂੰ ਮੇਲਾ ਚਲੀ ਜਾ, ਜਾਂ ਕੋਈ ਆਪਣੀ ਬੇਟੀ ਕੋਲੇ ਜਾਣਾ ਹੈ, ਕੋਈ ਲੋਹੜੀ ਦਾ ਤਿਉਹਾਰ ਹੈ, ਮੰਨ ਸਕਦੇ ਹਾਂ।
ਹੂੰ ਹੂੰ ਹਾਂ ਹਾਂਜੀ ਹੂੰ
ਕੁਝ ਵੀ ਚੁਣਿੰਦਾ ਕੁਝ ਜਿਹੜੇ ਤਿਉਹਾਰ ਨੇ ਜਾਂ ਜਿਹੜੇ ਕੁਝ ਇੱਕ ਦੋ ਚਲੋ ਸਾਡੇ ਗੁਰੂ ਸਾਹਿਬਾਨ ਦੇ ਵੀ ਦਿਨ ਆਉਂਦੇ ਨੇ ਵੀ ਤੁਸੀਂ ਦਰਬਾਰ ਸਾਹਿਬ ਸਰਕਾਰ ਦੀ ਮਤਲਬ ਲੈ ਕੇ ਵੀ ਜਾ ਰਹੀ ਹੈ ਸਰਕਾਰ, ਆਪਣੀਆਂ ਬੱਸਿਸ ਵਗੈਰਾ ਆਉਂਦੀਆਂ ਤੇ ਉਹਨਾਂ ਨੂੰ ਅੱਛਾ ਉੱਥੇ ਲੰਗਰ ਪਾਣੀ ਵੀ ਛਕਾਉਂਦੇ ਨੇ, ਲੈ ਕੇ ਜਾਂਦੇ ਨੇ।
ਹੂੰ ਹੂੰ ਹਾਂਜੀ, ਜੋ ਵੀ ਹੈ, ਹਾਂ ਬਿਲਕੁਲ। ਹੂੰ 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 ਹਾਂ ਹੂੰ
ਉਹ ਉਹ ਮੈਂ ਸਮਝਦਾ ਵੀ ਕੁਛ ਹੱਦ ਤੱਕ ਉਹ ਸਹੀ ਹੈ, ਮਗਰ ਇਹ ਜਿਹੜਾ ਮੁਫਤਖੋਰੀ ਵਾਲਾ ਕੰਮ ਇਹਨਾਂ ਨੇ ਚਲਾ ਲਿਆ ਨਾ ਜੀ, ਇਹਦੇ ਨਾਲ ਲੜਾਈ ਝਗੜੇ ਵੀ ਵੱਧ ਰਹੇ ਨੇ।
ਹੂੰ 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 ਬਿਲਕੁਲ, ਬੱਸਾਂ 'ਚ ਅਸੀਂ ਦੇਖ ਰਹੇ ਹਾਂ ਬਹੁਤ।
ਬੀਬੀਆਂ ਨੂੰ ਬੀਬੀਆਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਸਾਡੇ ਵੀਰ ਨਾਰਾਜ਼ ਹੋ ਰਹੇ ਨੇ।
ਹਾਂ, ਈਵਨ ਕਿ ਆਪਾਂ ਗੱਲ ਕਰਦੇ ਹਾਂ, ਮੈਨੂੰ ਲੱਗਦਾ ਬੀਬੀਆਂ ਆਪਾਂ ਨੂੰ ਇਸ ਵੇਲੇ ਗਾਲਾਂ ਕੱਢ ਰਹੀਆਂ ਹੋਣੀਆਂ ਵੀ ਤੁਹਾਡਾ ਕੀ ਢਿੱਡ ਦੁਖਦਾ ਹੈ ਜੇ ਸਾਨੂੰ ਸਰਕਾਰ ਲੈ ਕੇ ਜਾ ਰਹੀ ਹੈ।
ਨਹੀਂ ਐਸ
ਕਿਉਂ ਹੁੰਦੀ ਹੈ ਗੱਲ ਇਹ, ਹੈ ਨਾ? ਪਰ ਇਹ ਸੋਚਣਾ ਚਾਹੀਦਾ, ਬੀਬੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਬਿਨਾਂ ਕੰਮ ਤੋਂ ਨਹੀਂ ਜਾਣਾ ਚਾਹੀਦਾ।
ਬਿਲਕੁਲ ਜੀ,
ਜੇ ਤੁਹਾਨੂੰ ਕੰਮ ਹੈ ਤੁਸੀਂ ਉਦੋਂ ਫਿਰ ਸਹੂਲਤ ਦਾ ਫਾਇਦਾ ਲਓ ਨਾ।
ਬਿਲਕੁਲ
ਜਿਵੇਂ ਹੁਣ ਆਪਾਂ ਗੱਲ ਕਰਦੇ ਸੀ ਪਹਿਲਾਂ ਕਿ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਮੁਫਤ ਕਰਤੀ, ਜਿਹੜੇ ਹੇਠਲੇ ਤਬਕੇ ਵਾਲੇ ਪਰਿਵਾਰ ਸੀ ਵੀ ਦੋ ਢਾਈ ਸੌ ਯੂਨਿਟ ਜਿਨ੍ਹਾਂ ਦੀ ਦੋ ਮਹੀਨੇ 'ਚ ਫੁੱਕਦੀ ਸੀ, ਉਹ ਵੀ ਫਿਰ ਹੁਣ ਕੀ ਵੱਧ ਲਾ ਕੇ ਅਗਲਾ ਕਹਿੰਦਾ ਯਾਰ ਇਹਨੂੰ ਸਾਢੇ ਪੰਜ ਸੌ ਤੱਕ ਤਾਂ ਆਪਾਂ ਖਰਚ ਲਈਏ ਵੀ ਇਹ ਛੇ ਸੌ ਤੱਕ ਤਾਂ ਫ੍ਰੀ ਹੋਆ।
ਜੀ, ਹਾਂਜੀ, ਉਹਦੇ ਚ ਵੀ ਬੜੀ ਜੀ ਬਿਲਕੁਲ ਬਿਲਕੁਲ।
ਮਤਲਬ ਇਹ ਚੀਜ਼ਾਂ ਨੁਕਸਾਨਦਾਇਕ ਹੈਗੀਆਂ ਤਾਂ ਹੈਗੀਆਂ ਨੇ ਨਾ ਸਰਕਾਰ ਨੂੰ।
ਰਾਓ ਸਾਹਿਬ, ਮੁਫਤ ਜਿਹੜੀ ਕੋਈ ਵੀ ਚੀਜ਼ ਹੈ, ਕਿਸੇ ਨੂੰ ਵੀ ਅਸੀਂ ਮੁਫਤ ਦੀ ਅਗਰ ਉਸ ਨੂੰ ਸਹੂਲਤ ਦਾ ਆਦੀ ਬਣਾਉਂਦੇ ਆ ਤਾਂ ਉਹਦੀ ਜਿਹੜੀ ਹੈਗੀ ਆ ਉਹ ਨੁਕਸਾਨਦਾਇਕ ਹੋਏਗੀ ਔਰ ਉਹਦਾ ਮਿਸਯੂਜ ਹੋਏਗਾ ਹੀ ਹੋਏਗਾ।
ਹੂੰ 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 ਹੋਏਗਾ ਹੀ ਹੋਏਗਾ, ਬਿਲਕੁਲ।
ਇਹਦੇ ਨਾਲ ਸੰਬੰਧਿਤ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਘਟਨਾ ਸੁਣਾਉਣਾ।
ਹੂੰ
ਇਹ ਸ਼ੁਰੂ ਦੇ ਵਿੱਚ ਕੀ ਹੋਇਆ, ਤੋਂ ਕਾਫੀ ਮੈਂ ਤੁਹਾਨੂੰ ਪੁਰਾਣੀ ਗੱਲ ਸਾਂਝੀ ਕਰਦਾ ਵੀ ਜਿਹੜਾ ਮਨੀ ਆਰਡਰ ਹੁੰਦਾ ਸੀ ਉਹ ਬਿਲਕੁਲ ਫ੍ਰੀ ਹੁੰਦਾ ਸੀ।
ਜੀ। ਹਾਂ ਜੀ।
ਇਹਦੇ ਨਾਲ ਨਾਲ ਜਿਹੜੀ ਅਸੀਂ ਬੈਂਕ ਦੇ ਵਿੱਚ ਕੋਈ ਚੈੱਕ ਲੈਂਦੇ ਹਾਂ, ਇਹ ਬਿਲਕੁਲ ਫ੍ਰੀ ਆਫ ਕਾਸਟ ਬੈਂਕ ਸਾਨੂੰ ਪ੍ਰੋਵਾਈਡ ਕਰਾਉਂਦਾ ਸੀ।
ਹੂੰ ਜੀ।
ਉਹਦੇ 'ਚ ਕੀ ਕਰਦੇ ਸੀ ਕਈ ਲੋਕ, ਥੋੜ੍ਹੀ ਜਿਹੀ ਭਰਿਆ, ਡੇਟ ਕਰ ਗਈ, ਉਹਨੇ ਕੱਟਿਆ ਤੇ ਡਸਟਬਿਨ ਸੁੱਟਿਆ, ਦੂਜਾ ਲਾ ਲਿਆ, ਨਾਲ ਦੀ ਨਾਲ ਉਹਨਾਂ ਤੋਂ ਡਿਮਾਂਡ ਕਰਤੀ।
ਅੱਛਾ। ਹੂੰ
ਜਾਂ ਜਿਹੜੇ ਅਸੀਂ ਕੋਈ ਵੋਚਰ ਭਰਦੇ ਹਾਂ ਪੈਸੇ ਲੈਣ ਦਾ ਜਾਂ ਜਮ੍ਹਾਂ ਕਰਾਉਣ ਦਾ, ਇਹ ਟੋਟਲੀ ਹੀ ਬਿਲਕੁਲ ਫ੍ਰੀ ਆਫ ਕਾਸਟ ਹੁੰਦਾ ਸੀ।
ਹੂੰ ਹੂੰ ਹੂੰ
ਔਰ ਮਨੀ ਆਰਡਰ ਦੇ ਨਾਲ ਸੰਬੰਧਿਤ ਇੱਕ ਮੈਂ ਤੁਹਾਨੂੰ ਮੈਂ ਕਿਤੇ ਪੜ੍ਹੀ ਸੀ ਉਹ, ਤਾਂ ਇਹ ਕਾਫੀ ਪੁਰਾਣੀ ਗੱਲ ਹੈ, ਉਦੋਂ ਜਦੋਂ ਮਨੀ ਆਰਡਰ ਬਿਲਕੁਲ ਫ੍ਰੀ ਹੁੰਦਾ ਸੀਗਾ, ਜਿਹੜਾ ਇਹਦੀ ਸਾਨੂੰ ਫੈਸਿਲਿਟੀ ਫ੍ਰੀ ਮਿਲਦੀ ਸੀ।
ਹੂੰ ਜੀ।
ਉਹਦੇ 'ਚ ਕੀ ਹੋਇਆ, ਇੱਕ ਵਾਰੀ ਇਸ ਦੇ ਡਾਇਰੈਕਟਰ ਸਾਹਿਬ ਆਪਣੀ ਪਰਿਵਾਰ ਦੇ ਨਾਲ ਸ਼ਿਮਲੇ ਤੋਂ ਘੁੰਮ ਕੇ ਆ ਰਹੇ ਸੀ।
ਹੂੰ
ਉਹ ਜਦੋਂ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੇ ਉਤਰੇ ਤਾਂ ਉਸਦੇ ਜਿਹੜਾ ਛੋਟਾ ਬੇਟਾ ਸੀ ਉਸਨੇ ਉਹ ਦਾਲ ਸੇਵੀਆਂ ਜਿਹੜੀਆਂ ਭੁਜੀਆ ਕਹਿ ਦਿੰਦੇ ਆ, ਉਹਦੀ ਡਿਮਾਂਡ ਕੀਤੀ।
ਹੂੰ ਜੀ। ਹਾਂ ਹਾਂ
ਤਾਂ ਡਾਇਰੈਕਟਰ ਸਾਹਿਬ ਨੇ ਇੱਕ ਛਾਬੇ ਵਾਲੇ ਨੂੰ ਬੁਲਾਇਆ ਤਾਂ ਉਹ ਉਹਨੇ ਜਿਹੜਾ ਹੈ ਜਿਸ ਤਰ੍ਹਾਂ ਪੰਜ ਪੈਸੇ ਦੀਆਂ ਜਾਂ ਦਸ ਪੈਸੇ ਦੀਆਂ ਲਾ ਲਓ, ਉਸ ਸਮੇਂ ਦੇ ਵਿੱਚ ਉਹਨੇ ਉਹਨੇ ਬਿਲਕੁਲ ਨਵਾਂ ਮਨੀ ਆਰਡਰ ਨੂੰ ਫੋਲਡ ਕੀਤਾ ਔਰ ਉਹਦੀ ਉਹ ਜੀ ਉਹਦੀ ਉਹ ਬਣਾਈ, ਉਹਦੇ ਚ ਉਹਨੇ ਉਹ ਜਿਹੜੀ ਭੁਜੀਆ ਨਮਕ ਪਾ ਕੇ ਉਸ ਨੂੰ ਫੜਾਤਾ।
ਹੂੰ ਜੀ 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 ਹਾਂ ਹਾਂ ਹੂੰ ਉਹਦੇ 'ਚ ਹੀ ਪਾ ਲਿਆ। ਵਾਹ। ਹੂੰ
ਜਿਉਂ-ਜਿਉਂ ਫੋਲਡ ਖੁੱਲਦਾ ਗਿਆ ਤਾਂ ਡਾਇਰੈਕਟਰ ਸਾਹਿਬ ਤਾਂ ਦੇਖ ਕੇ ਬੜੇ ਇੱਕਦਮ ਕਹਿੰਦੇ ਇਹ ਤਾਂ ਸਾਡਾ ਮਨੀ ਆਰਡਰ ਹੈ।
ਹੂੰ ਹੈਰਾਨ ਹੁੰਦੇ। ਹਾਂ ਹੂੰ
ਉਹਨੇ ਉਹਦੇ ਛਾਬੇ ਵਾਲੇ ਦਾ ਦੇਖਿਆ, ਉਹਦੇ ਕਾਫੀ ਮਤਲਬ ਦੋ ਢਾਈ ਕਿਲੋ ਦੀ ਨਵਾਂ ਮਨੀ ਆਰਡਰ ਬਿਲਕੁਲ ਉਹਨੂੰ ਬਿਠਾ ਲਿਆ।
ਸਾਰੇ ਹੀ ਸਾਰੇ ਹੀ ਉਹਨੇ ਹਾਂ ਹੂੰ
ਕਹਿੰਦੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਦੇਖ, ਤੈਨੂੰ ਮੈਂ ਕੁਛ ਨਹੀਂ ਕਹਿੰਦਾ, ਘਬਰਾ ਨਾ, ਤੂੰ ਮੈਨੂੰ ਇਹ ਦੱਸ ਇਹ ਕਿੱਥੋਂ ਲੈ ਕੇ ਆਇਆ ਤੂੰ?
ਹੂੰ ਲੈ ਕੇ ਕਿੱਥੋਂ ਆਇਆ? ਹੂੰ
ਉਹ ਕਹਿੰਦਾ ਜੀ ਜਨਾਬ ਮੈਂ ਇਕੱਲਾ ਹੀ ਨਹੀਂ, ਇੱਥੇ ਅਸੀਂ ਪੱਚੀ ਤੀਹ ਇਹ ਛਾਬੇ ਵਾਲੇ ਆ
ਹੂੰ ਦੇਖੋ, ਔਰ ਜਦੋਂ ਸਰਕਾਰ ਦੇ ਲੱਖਾਂ ਰੁਪਏ ਲੱਗਦੇ ਹੋਣੇ ਉਹਨੂੰ ਛਾਪਣ ਦੇ ਲਈ।
ਜੀ। ਬਿਲਕੁਲ ਬਿਲਕੁਲ ਜੀ, ਰਾਓ ਸਾਹਿਬ ਸਾਰੇ ਛਾਬੇ ਵਾਲਿਆਂ ਕੋਲ ਉਹ ਦੋ ਦੋ ਢਾਈ ਢਾਈ ਕਿਲੋ ਸੀਗੀ ਯਾਰ।
ਹੂੰ ਹੂੰ ਬਹੁਤ ਹਾਂ
ਉਹਨਾਂ ਨੇ ਮੰਨਿਆ ਵੀ ਅਸੀਂ ਇਹ ਕਬਾੜੀਏ ਦੀ ਦੁਕਾਨ ਦੇ ਉੱਤੋਂ ਖਰੀਦ ਕੇ ਲੈ ਕੇ ਆਏ ਆ, ਇਹ ਪੇ ਕਰਕੇ ਆਏ ਆ।
ਹਾਂ ਦੱਸੋ।
ਜਦ ਕਿ ਉਹਨਾਂ ਦਿਨਾਂ ਦੇ ਵਿੱਚ ਅਖਬਾਰਾਂ 'ਚ ਔਰ ਜਿੰਨੀ ਵੀ ਕੋਈ ਕਮਿਊਨੀਕੇਸ਼ਨ ਸੀ, ਅੱਜ ਦਾ ਸੋਸ਼ਲ ਮੀਡੀਆ ਤਾਂ ਉਦੋਂ ਨਹੀਂ ਸੀਗਾ, ਮਗਰ ਉਹ 'ਚ ਇੰਨੀ ਗੱਲ ਡੇਲੀ ਆ ਰਹੀ ਸੀ ਅੱਛੇ ਅੱਛੇ ਅਖਬਾਰਾਂ 'ਚ ਕਿ ਮਨੀ ਆਰਡਰ ਨਹੀਂ ਮਿਲ ਰਹੇ ਜੀ, ਤਰਾਹੀ ਮੱਚੀ ਵੀ ਆ, ਲੋਕ ਬਹੁਤ ਪਰੇਸ਼ਾਨ ਨੇ, ਕਿਰਪਾ ਕਰਕੇ ਉਹਨਾਂ ਕੋਲੇ।
ਹੂੰ ਜੀ ਜੀ ਹੂੰ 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 ਹਾਂ ਹੂੰ ਸੋ ਉਹੀ ਗੱਲ ਹੋ ਗਈ ਆ ਕਿ ਜੇ ਫ੍ਰੀ ਦਿੰਨੇ ਆਪਾਂ, ਜੇ ਜੇ ਉਦੋਂ ਇੱਕ ਜਾਂ ਕੋਈ ਦਸ ਪੈਸੇ ਜਾਂ ਪੰਜ ਪੈਸੇ ਵੀ ਕੀਮਤ ਹੁੰਦੀ ਤਾਂ ਬੰਦਾ ਵੈਸੇ ਹੀ ਨਹੀਂ, ਅਗਲਾ ਕਹਿੰਦਾ ਵੀ ਜੇ ਮੈਨੂੰ ਲੋੜ ਆ ਤਾਂ ਹੀ ਲਊਂਗਾ ਮੈਂ।
ਹਾਂਜੀ ਬਿਲਕੁਲ ਬਿਲਕੁਲ ਉਸ ਜੀ ਰਾਓ ਸਾਹਿਬ, ਉਹ ਡਾਇਰੈਕਟਰ ਸਾਹਿਬ ਆਪਣੇ ਆਫਿਸ 'ਚ ਪਹੁੰਚੇ, ਉਹਨਾਂ ਨੇ ਇੱਕਦਮ ਆਪਣੀ ਮੀਟਿੰਗ ਬੁਲਾ ਕੇ ਪੰਜ ਪੈਸੇ ਜਿਹੜੀ ਹੈ, ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਉਹਦੀ ਕੀਮਤ ਰੱਖਤੀ।
ਹੂੰ ਹੂੰ ਕੈਂਸਲ ਕਰਾਇਆ, ਰੱਖੀ ਕੀਮਤ।
ਉਸ ਤੋਂ ਬਾਅਦ ਮੈਨੂੰ ਲੱਗਦਾ ਹੁਣ ਪੰਜਾਹ ਪੈਸੇ ਜਾਂ ਕੁਝ ਉਹਦੀ ਸ਼ਾਇਦ ਹੈਗੀ ਆ ਉਹ।
ਹਾਂ, ਨਹੀਂ ਨਹੀਂ, ਇਹ ਬਿਲਕੁਲ ਸਹੀ ਗੱਲ ਆ ਬਿਲਕੁਲ। ਹੂੰ ਹੂੰ
ਔਰ ਚੈੱਕਾਂ ਦਾ ਵੀ ਇਦਾਂ ਹੀ ਹੋ ਗਿਆ। ਬੈਂਕ ਤੋਂ ਅਗਰ ਆਪਾਂ ਚੈੱਕ ਬੁੱਕ ਜਿਹੜੀ ਆ ਉਹ ਲੈਂਦੇ ਆ ਵੀਹ ਉਹਨਾਂ ਦੀ ਪੇਜਾਂ ਦੀ ਜਾਂ ਪੰਜਾਹ ਪੇਜਾਂ ਦੀ ਸੌ, ਤਾਂ ਉਹਦੇ ਮੁਤਾਬਕ ਸਾਨੂੰ ਉਹ ਪੈਸਾ ਦੇਣਾ ਪੈਂਦਾ, ਤਾਂ ਸਾਨੂੰ ਮਿਲਦਾ
ਹੂੰ ਪੇਜ ਵਾਲੀ। ਹੂੰ ਹਾਂ ਬਿਲਕੁਲ। ਹੂੰ ਚਲੋ ਠੀਕ ਹੈ, ਇਹ ਚਲੋ ਇਹ ਤਾਂ ਗੱਲਾਂ ਨਾਲ ਨਾਲ ਹੈਗੀਆਂ ਜੀ, ਪਰ ਆਪਾਂ ਸ- ਇਹੀ ਰੋਡ ਸੇਫਟੀ ਬਾਰੇ ਗੱਲ ਕਰਦੇ ਹਾਂ।
ਜੀ। ਜੀ ਬਿਲਕੁਲ ਜੀ
ਹੁਣ ਜਿਹੜਾ ਇਹ ਹਿੱਟ ਐਂਡ ਲਾਅ ਜਿਹੜਾ ਕਾਨੂੰਨ ਹੈਗਾ ਆ ਨਵਾਂ, ਜਿਹਦੇ ਲਈ ਇਹ ਸਾਰਾ ਕੁਝ ਤਾਮਝਾਮ ਹੋ ਰਿਹਾ, ਤੁਸੀਂ ਜਾਣਕਾਰ ਹੋ, ਤੁਸੀਂ ਬਹੁਤ ਸਮੇਂ ਤੋਂ ਤੁਸੀਂ ਕਾਨੂੰਨ ਦੇਖ ਰਹੇ ਹੋ, ਪੜ੍ਹ ਵੀ ਰਹੇ ਹੋ, ਕੀ ਲੱਗਦਾ ਕਿ ਇਹ ਚੀਜ਼ਾਂ ਚੇਂਜ ਹੋ ਸਕਦੀਆਂ ਨੇ? ਕਿਉਂਕਿ ਸਰਕਾਰ ਨੇ ਤਾਂ ਪੂਰੀ ਆਈ ਪੀ ਸੀ ਹੀ ਚੇਂਜ ਕਰਤੀ ਹੈ, ਆਈ ਪੀ ਸੀ ਤੋਂ ਬੀ ਐਨ ਐਸ ਸ਼ਿਫਟ ਹੋ ਰਿਹਾ ਕੰਮ। ਨਹੀਂ ਸੀਗੀਆਂ ਜਿਹੜੇ ਪਹਿਲਾਂ ਅਪਰਾਧ ਜਿਹੜੇ ਸਮੇਂ ਦੇ ਨਾਲ ਬਦਲੇ ਨੇ। ਹੁਣ ਜਿਵੇਂ ਹਿੱਟ ਐਂਡ ਰਨ ਡੇਢ ਸੌ ਸਾਲ ਪਹਿਲਾਂ ਨਹੀਂ ਸੀ, ਇੰਨੀਆਂ ਗੱਡੀਆਂ ਹੀ ਨਹੀਂ ਸੀ, ਹਿੱਟ ਐਂਡ ਰਨ ਦਾ ਮਾਮਲਾ ਆਉਂਦਾ ਨਹੀਂ ਸੀ।
ਜੀ ਆਉਂਦਾ
ਭੀੜ ਹੈ, ਭੀੜ ਦੇ ਮਾਮਲੇ ਤੇ ਕੋਈ ਇਹ ਨਹੀਂ ਸੀਗਾ ਕਿ ਪਹਿਲਾਂ ਭੀੜ ਤੇ ਕਹਿੰਦੇ ਕਿ ਬੰਦਾ ਮਾਰ ਦੇ ਤਾਂ ਭੀੜ ਤੇ ਪਰਚਾ ਨਹੀਂ ਦਰਜ ਹੁੰਦਾ। ਹੁਣ ਬੀ ਐਨ ਐਸ ਕਾਨੂੰਨ 'ਚ ਸਰਕਾਰ ਇਹ ਵੀ ਲਿਆਈ ਹੈ ਵੀ ਜੇ ਚਾਰ ਤੋਂ ਵੱਧ ਜਣੇ ਕਿਸੇ ਨੂੰ ਮਾਰ ਦਿੰਦੇ ਆ, ਕਤਲ ਕਰਦੇ ਤਾਂ ਸਾਰਿਆਂ ਤੇ ਕਤਲ ਦਾ ਪਰਚਾ ਪਊਗਾ। ਲੱਗਦਾ ਕਿ ਇਹ ਪ੍ਰੋਟੈਸਟ ਤੋਂ ਬਾਅਦ ਸਰਕਾਰ ਚੇਂਜ ਕਰ ਲੂਗੀ, ਉਹ ਵੀ ਮੋਦੀ ਸਰਕਾਰ ਚੇਂਜ ਕਰ ਲੂ, ਜਿਹੜੀ ਨਹੀਂ ਮੰਨੀ ਹੋਈ ਹੈ ਕਿ ਅਸੀਂ ਇੰਨੀ ਜਲਦੀ ਚੇਂਜ ਅਸੀਂ ਨਹੀਂ ਕਰਦੇ ਆਪਣਾ ਸਾਰਾ ਲਿਆ ਫੈਸਲਾ, ਲੱਗਦਾ ਤੁਹਾਨੂੰ?
ਰਾਓ ਸਾਹਿਬ, ਬਹੁਤ ਇਹ ਅਹਿਮ ਮੁੱਦਾ ਹੈ।
ਹੂੰ
ਔਰ ਦੇਖੋ ਮੈਂ ਕਹਿੰਦਾ ਵੀ ਇਹ ਜਿਹੜਾ ਕਾਨੂੰਨ ਸਹੀ ਹੈ, ਐਸੀ ਕੋਈ ਗੱਲ ਨਹੀਂ ਹੈ, ਲੋਕ ਵੀ ਹੁਣ ਸਮਝਣ ਲੱਗੇ।
ਹੂੰ ਹੂੰ ਜੀ।
ਜੇ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਜਾਂ ਜਿਵੇਂ ਸਰਕਾਰ ਨੇ ਵੀ ਕਾਨੂੰਨ ਕਰਤਾ ਵੀ ਜੇ ਸਾਰੀ ਭੀੜ, ਅਕਸਰ ਇਹ ਹੁੰਦਾ ਸੀ ਵੀ ਹਿੱਟ ਐਂਡ ਰਨ ਦੀ ਕੀ ਹੁੰਦੀ ਸੀ ਵੀ ਭੱਜ ਕੇ ਆਪਣੀ ਜਾਨ ਬਚਾਓ, ਅਗਲੇ ਦਿਨ ਜਾਂ ਕੁਝ ਦਿਨਾਂ ਬਾਅਦ ਦੇਖੀ ਜਾਊਗੀ, ਜੇ ਕੋਈ ਪੁਲਿਸ ਸਾਨੂੰ ਫੜਦੀ ਹੈ ਜਾਂ ਕੋਈ ਉਹਦੇ ਤੇ ਐਕਸ਼ਨ ਹੁੰਦਾ ਤਾਂ ਦੇਖਾਂਗੇ ਕੀ ਬਣਦਾ।
ਹੂੰ ਹੂੰ ਜਾਨ ਬਚਾਓ, ਹਾਂ। ਹੂੰ ਜੀ ਜੀ।
ਇੱਕ ਵਾਰੀ ਇਹ ਭੀੜ ਤੋਂ ਬਚੋ।
ਹੂੰ
ਪਰ ਹੁਣ ਭੀੜ ਵੀ ਫਰਕ ਪੈ ਗਿਆ।
ਹੂੰ
ਅੱਜ ਦੀ ਜੋ ਭੀੜ ਹੈ ਉਹਦੇ 'ਚ ਕੁਝ ਸਿਆਣੇ ਬੰਦੇ ਵੀ ਹੁੰਦੇ ਨੇ, ਭਾਵੇਂ ਕੋਈ ਐਕਸੀਡੈਂਟ ਤੇ ਜਾ ਕੇ ਉਹਦੀ ਵੀਡੀਓ ਹੀ ਬਣਾਉਂਦੇ ਨੇ, ਬਚਾਉਣ ਵਾਲੇ ਬਹੁਤ ਚੰਦ ਲੋਕ ਹੁੰਦੇ ਨੇ।
ਹੂੰ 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 ਜੀ ਜੀ ਜੀ।
ਕਿਤੇ ਵੀ ਅਗਰ ਕੋਈ ਇਸ ਤਰ੍ਹਾਂ ਦੀ ਚਾਂਸਸ ਹੋ ਜਾਂਦਾ ਹੈ ਤਾਂ ਉੱਥੇ ਉਹ ਪਹਿਲਾਂ ਆਪਣੀ ਸੋਸ਼ਲ ਮੀਡੀਆ ਤੇ ਚਮਕਣ ਲਈ ਆਪਣੀ ਵੀਡੀਓ ਬਣਾਉਣ ਲੱਗ ਜਾਂਦੇ ਨੇ, ਜਦ ਕਿ ਹੋਣਾ ਇਹ ਚਾਹੀਦਾ ਵੀ ਪਹਿਲਾਂ ਜੋ ਤੁਹਾਡਾ ਘਾਇਲ ਹੈ, ਜ਼ਖਮੀ ਹੈ, ਉਸ ਨੂੰ ਬਚਾਇਆ ਜਾਏ।
ਹਾਂ ਹਾਂ। ਉਹ ਵੀਡੀਓ ਬਣਾਉਂਦੇ ਆ। ਬਿਲਕੁਲ ਬਿਲਕੁਲ। ਬੰਦੇ ਨੂੰ ਬਚਾ ਲਓ। ਹੂੰ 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 ਹੂੰ
ਇਹ ਇਹ ਤਾਂ ਬਾਅਦ ਦੀਆਂ ਗੱਲਾਂ ਨੇ ਨਾ ਵੀ ਕਸੂਰਵਾਰ ਕੌਣ ਹੈ ਜਾਂ ਕਿਵੇਂ, ਇਹ ਕਾਨੂੰਨ ਨੇ ਦੇਖਣਾ
ਪਰ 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 ਗੁਪਤਾ ਜੀ, ਇਹ ਵੀ ਤਾਂ ਗੱਲ ਹੈ ਨਾ ਕਿ ਦੇਖੋ, ਪਹਿਲਾਂ ਫਾਈਨ ਘੱਟ ਹੁੰਦੇ ਸੀਗੇ, ਠੀਕ ਹੈ, ਚਾਹੇ ਆਪਾਂ ਪੋਲਿਊਸ਼ਨ ਦਾ ਲੈ ਲਓ, ਚਾਹੇ ਆਪਾਂ ਇੰਸ਼ੋਰੈਂਸ ਦਾ ਲੈ ਲਓ।
ਜੀ।
ਹੁਣ ਫਾਈਨ ਵੱਡੇ ਹੋਏ ਨੇ ਵੀ ਪੋਲਿਊਸ਼ਨ ਹੈ ਜੀ, ਜੇ ਨਹੀਂ ਤੁਹਾਡੇ ਕੋਲ ਹੋਗਾ ਤਾਂ ਪੰਜ ਦਸ ਹਜ਼ਾਰ ਦਾ ਸਿੱਧਾ ਫਾਈਨ ਹੈ। ਅਗਲਾ ਕਹਿੰਦਾ ਯਾਰ ਮੈਂ ਦਸ ਸੌ ਰੁਪਏ ਖਰਚ ਕਰਕੇ ਮੈਂ ਆਪਣਾ ਸਰਟੀਫਿਕੇਟ ਬਣਾ ਕੇ ਰੱਖਾਂ, ਅਗਲਾ ਉਸ ਡਰੋਂ ਕਰਦਾ ਆ। ਇਹ ਵੀ ਤਾਂ ਹੋ ਸਕਦਾ ਹੈ ਕਿ ਜੇ ਹੁਣ ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਜਿਹੜੀ ਧਾਰਾ ਆ ਕਿ ਤੁਸੀਂ ਤੁਹਾਨੂੰ ਸੱਤ ਸਾਲ ਜਾਂ ਸੱਤ ਲੱਖ ਰੁਪਇਆ ਜੇਲ੍ਹ ਜਾਂ ਦਸ ਸਾਲ ਦਾ ਜਿਹੜੀ ਸਜ਼ਾ ਹੋ ਸਕਦੀ ਹੈ, ਇਹ ਵੀ ਤਾਂ ਹੋ ਸਕਦਾ ਕਿ ਉਹ ਚੀਜ਼ ਡਰਾਈਵਰਾਂ ਦੇ ਦਿਮਾਗ 'ਚ ਰਹੇ ਤੇ ਫਿਰ ਉਹ ਅਣਗਹਿਲੀ ਵਰਤਣ ਨਾ, ਕਿਉਂਕਿ ਅਣਗਹਿਲੀ ਕਦੋਂ ਹੁੰਦੀ ਹੈ ਜੀ? ਜਦੋਂ ਅਸੀਂ ਸ਼ਰਾਬ ਪੀ ਕੇ ਅਸੀਂ ਚਲਾਉਂਦੇ ਹਾਂ, ਕੋਈ ਹੋਰ ਨਸ਼ਾ ਕਰਕੇ ਅਸੀਂ ਚਲਾ ਲੈਂਦੇ ਹਾਂ। ਪਰ ਸਾਡੇ ਜੇ ਮਨ ਦੇ ਵਿੱਚ ਰਹੂਗਾ, ਹੁਣ ਜੇ ਆਪਾਂ ਬਾਹਰ ਜਾਂਦੇ ਹਾਂ, ਬਾਹਰ ਜਾਂਦੇ ਆ ਲੋਕ ਜੇ ਇੱਕ ਪੈਗ ਵੀ ਲਾਉਂਦੇ ਆ ਤਾਂ ਵੀ ਉਹ ਚਲਾਉਂਦੇ ਨਹੀਂ। ਉਹ ਕਹਿੰਦੇ ਮੈਂ ਗੱਡੀ ਇੱਥੇ ਖੜਾ ਦੂੰ, ਮੈਂ ਟੈਕਸੀ ਲੈ ਕੇ ਘਰ ਚਲੇ ਜਾਊਂ, ਪਰ ਮੈਂ ਚਲਾਉਣੀ ਨਹੀਂ, ਕਿਉਂਕਿ ਜੇ ਮੈਂ ਫੜਿਆ ਗਿਆ ਮੁੜ ਕੇ ਮੇਰਾ ਲਾਇਸੈਂਸ ਕੈਂਸਲ ਹੋ ਜਾਣਾ, ਮੁੜ ਕੇ ਸੌ ਦਸ ਸਾਲ ਉਹਨਾਂ ਨੇ ਬਣਾਉਣਾ ਨਹੀਂ। ਤੇ ਇਹ ਡਰ ਵੀ ਤਾਂ ਜ਼ਰੂਰੀ ਹੈ ਨਾ ਲੋਕਾਂ ਦੇ ਮਨਾਂ 'ਚ ਬਿਠਾਉਣ ਦਾ। ਤੇ ਇਹ ਇਹ ਹੋ ਸਕਦਾ ਕਿ ਸ਼ਾਇਦ ਸਰਕਾਰ ਇਹ ਨੇ ਇਹ ਸੋਚਿਆ ਕਿ ਜੇ ਫਾਈਨ ਤੇ ਇਦਾਂ ਸਜ਼ਾ ਵਧਾਈਏ ਤਾਂ ਫਿਰ ਇਹ ਹਾਦਸੇ ਘੱਟ ਹੋ ਸਕਦੇ ਨੇ।
ਬਿਲਕੁਲ ਹਾਦਸੇ ਘੱਟ ਹੋ ਸਕਦੇ ਨੇ, ਪਰ ਦੇਖੋ ਜਿਹੜਾ ਇੱਕ ਸਿਰਫ ਚਲਾਨ ਕੱਟਣਾ ਜਾਂ ਉਹਦੀ ਉਹਨੂੰ ਕੋਈ ਸਜ਼ਾ ਦੇਣਾ, ਇਹਦਾ ਕੋਈ ਸਹੀ ਹੱਲ ਨਹੀਂ ਹੈ।
ਹੂੰ ਹੂੰ ਹੂੰ
ਇਸ ਲਈ ਜਾਗਰੂਕਤਾ ਜ਼ਰੂਰੀ ਹੈ।
ਜਾਗਰੂਕਤਾ
ਜਿੰਨੀ ਦੇਖੋ ਚਲਾਨ ਹੁਣ ਵੀ ਕੱਟੇ ਜਾ ਰਹੇ ਨੇ ਬਹੁਤ, ਪਰ ਉਹ ਜਿਸ ਤਰ੍ਹਾਂ ਹੈ ਵੀ ਉਹਨਾਂ ਤੇ ਲੋਕਾਂ ਤੇ ਕੋਈ ਅਸਰ ਹੀ ਨਹੀਂ ਹੈ।
ਜੀ ਜੀ ਜੀ। ਹੂੰ
ਉਹ ਪਹਿਲੇ ਹੀ ਉਹਨਾਂ ਦੇ ਦਿਮਾਗ 'ਚ ਹੁੰਦੀ ਆ, ਚੱਲ ਯਾਰ ਕੋਈ ਗੱਲ ਨਹੀਂ ਹੈ, ਪੰਜ ਸੌ ਰੁਪਏ ਦੀ ਜਾਂ ਹਜ਼ਾਰ ਰੁਪਏ ਦੀ ਮਾਰ ਹੈ, ਡਰਿੰਕ ਕਰਕੇ ਵੀ ਚਲਾਉਂਦੇ ਆ ਜਾਂ ਫੈਂਸ ਵੀ ਕਰਦੇ ਨੇ, ਲਾਲ ਬੱਤੀ ਵੀ ਕ੍ਰਾਸ ਕਰਦੇ ਨੇ, ਜਾਂ ਹੋਰ ਵੀ ਕਈ ਵਾਰੀ ਫਾਟਕਾਂ ਤੇ ਅਸੀਂ ਦੇਖਦੇ ਹਾਂ ਕਿ ਉਹਨੇ ਮੁੜਨਾ ਖੱਬੇ ਹੱਥ ਹੁੰਦਾ, ਉਹ ਆਪਣੀ ਗੱਡੀ ਲਈ ਸੱਜੇ ਹੱਥ ਖੜਾ।
ਮੈਂ ਉਹੀ ਗੱਲ ਕਰ ਰਿਹਾ ਨਾ, ਉਹੀ ਗੱਲ ਕਰ ਰਿਹਾ ਨਾ। ਹਾਂ ਹਾਂ। ਹੂੰ ਹੂੰ ਜੀ ਜੀ। ਨਹੀਂ ਦੇਖੋ, ਇਹ ਇਹ ਤਾਂ ਇਹ ਤਾਂ ਮੰਨਣਾ ਪਊਗਾ ਕਿ ਅਸੀਂ ਅਸੀਂ ਹੀ ਲੋਕ ਹੀ ਗਲਤ ਆ। ਦੇਖੋ, ਜੇ ਕੱਲਾ ਕੱਲਾ ਬੰਦਾ ਟ੍ਰੈਫਿਕ ਦੇ ਹਿਸਾਬ ਨਾਲ ਚੱਲੇ, ਰੂਲ ਦੇ ਨਾਲ, ਤੇ ਐਕਸੀਡੈਂਟ ਹੋਣ ਦਾ ਸਵਾਲ ਪੈਦਾ ਹੀ ਨਹੀਂ ਹੈ।
ਬਿਲਕੁਲ ਜੀ
ਓਵਰ ਸਪੀਡ ਹੈ ਤਾਂ ਅਸੀਂ ਗਲਤ ਓਵਰਟੇਕ ਕਰਦੇ ਹਾਂ, ਉਦੋਂ ਜ਼ਿਆਦਾ ਹਾਦਸੇ ਹੁੰਦੇ ਨੇ, ਜਾਂ ਟਰਨ ਤੇ ਕਿਤੇ ਕਰਦੇ ਹਾਂ, ਇੱਕ ਵਾਹਨ ਪਹਿਲਾਂ ਹੀ ਮੁੜ ਰਿਹਾ ਹੁੰਦਾ, ਉਹਦੇ ਥੱਲੇ ਦੀ ਜਾਂ ਵਧਾ ਕੇ ਅਸੀਂ ਹੋਰ ਮੋੜ ਰਹੇ ਹੁੰਦੇ ਹਾਂ। ਸੋ ਇਹ ਚੀਜ਼ਾਂ ਲੋਕ ਸਹੀ ਖੁਦ ਕਰ ਸਕਦੇ ਨੇ, ਪਰ ਇਹ ਹੂੰ ਜੀ।
ਰਾਓ ਸਾਹਿਬ, ਇਹਦੇ ਲਈ ਇੱਕ ਚੀਜ਼ ਹੈ ਨਾ, ਜਦ ਇਸ ਇਹਦੇ ਵਿੱਚ ਅਨਪੜ੍ਹਤਾ ਵੀ ਦੀ ਵੀ ਆੜੇ ਆਉਂਦੀ ਹੈ।
ਹੂੰ ਜੀ ਜੀ। ਹੂੰ
ਜਦੋਂ ਇਹ ਵਿਸ਼ਾ ਹੋਣਾ ਚਾਹੀਦਾ ਬਿਲਕੁਲ।
ਹੂੰ।
ਛੋਟੀ ਕਲਾਸ ਤੋਂ ਹੀ ਇੱਕ ਜਿਹੜਾ ਹੈਗਾ ਰੋਡ ਸੇਫਟੀ ਤੇ ਟ੍ਰੈਫਿਕ ਅਵੇਅਰਨੈਸ ਦਾ ਇੱਕ ਵਿਸ਼ਾ ਲਾਗੂ ਹੋਣਾ ਚਾਹੀਦਾ ਹੈ।
ਜੀ ਜੀ। ਹੂੰ
ਇਹਦੀ ਪੜ੍ਹਾਈ ਨੂੰ ਫਰਦਰ ਜਿਹੜਾ ਹੈ ਲੋਕਾਂ ਨੂੰ, ਬੱਚਿਆਂ ਨੂੰ, ਅਸੀਂ ਜਾਂਦੇ ਹਾਂ ਸਕੂਲਾਂ 'ਚ, ਤਕਰੀਬਨ ਹਾਈ ਸਕੂਲਾਂ 'ਚ ਵੀ ਔਰ ਸੀਨੀਅਰ ਸੈਕੰਡਰੀ ਸਕੂਲਾਂ 'ਚ ਵੀ, ਕਾਲਜਾਂ 'ਚ ਵੀ, ਪੁਲਿਸ ਆਫੀਸਰਸ ਦੇ ਨਾਲ ਸਾਡੇ ਨਾਲ ਜਿਸ ਤਰ੍ਹਾਂ ਟ੍ਰੈਫਿਕ ਵਿੰਗ ਦੇ ਆਫੀਸਰਸ ਨੇ ਜਾਂ ਟ੍ਰੈਫਿਕ ਐਜੂਕੇਸ਼ਨ ਸੈੱਲ ਸਾਡੇ ਇੱਥੇ ਬਣਿਆ ਹੋਇਆ।
ਹੂੰ ਹੂੰ ਜੀ। ਹੂੰ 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 ਜੀ। ਹਾਂ।
ਸਾਡੇ ਇੱਥੇ ਟ੍ਰੈਫਿਕ ਐਜੂਕੇਸ਼ਨ ਹਰ ਡਿਸਟ੍ਰਿਕਟ ਲੈਵਲ ਤੇ ਤਕਰੀਬਨ ਬਣੇ ਹੋਏ ਨੇ ਔਰ ਕਾਰਜਸ਼ੀਲ ਨੇ।
ਜੀ। ਹੂੰ
ਇੱਥੇ ਕੁਝ ਬਹੁਤ ਅੱਛੇ ਟ੍ਰੈਫਿਕ ਮਾਰਸ਼ਲਸ ਵੀ ਕੰਮ ਕਰਦੇ ਨੇ ਜਿਹੜੇ ਪੜ੍ਹੇ ਲਿਖੇ ਨੇ।
ਹੂੰ ਹੂੰ
ਅਸੀਂ ਸਾਰੇ ਆਫੀਸ਼ੀਅਲਸ ਨੂੰ ਸਹਿਯੋਗ ਕਰਦੇ ਹਾਂ, ਕਾਲਜਾਂ ਸਕੂਲਾਂ 'ਚ ਜਾਂਦੇ ਹਾਂ, ਬੱਚਿਆਂ ਨੂੰ ਕਹਿੰਦੇ ਹਾਂ ਵੀ ਬੱਚਿਓ ਘੱਟੋ ਘੱਟ ਤੁਸੀਂ ਆਪਣੇ ਮੰਮੀ ਡੈਡੀ ਨੂੰ ਕਹਿ ਸਕਦੇ ਹੋ ਵੀ ਅਸੀਂ ਤਾਂ ਗੱਡੀ 'ਚ ਬੈਠਾਂਗੇ ਜੇ ਤੁਸੀਂ ਬੈਲਟ ਲਗਾਓਗੇ।
ਹੂੰ ਹੂੰ ਬੈਲਟ ਲਗਾਓਗੇ, ਬਿਲਕੁਲ।
ਜੇ ਜੇ ਬੱਚਿਆਂ ਨੂੰ ਪਤਾ ਹੋਊਗਾ ਉਹ ਅਸੂਲ ਕਾਨੂੰਨ ਜਿਹੜੇ ਨੇ, ਘੱਟੋ ਘੱਟ ਬੱਚਿਆਂ ਤੋਂ ਅਸੀਂ ਸ਼ੁਰੂ ਕਰਾਂਗੇ ਤਾਂ ਜਦੋਂ ਵੱਡੇ ਹੋਣਗੇ, ਔਰ ਜਦ ਅੱਜ ਕੱਲ੍ਹ ਹਾਲਾਤ ਇਹੋ ਜਿਹੇ ਨੇ ਮਾਂ-ਬਾਪ ਵੀ ਨਹੀਂ ਰੋਕਦੇ ਸਕੂਲ ਜਾਣ ਵੇਲੇ ਉਹਨੂੰ।
ਹੂੰ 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 ਮੈਂ ਉਹੀ ਗੱਲ ਕਰਦਾ ਜੀ, ਜੇ ਹੁਣ ਬੱਚੇ ਜਾਂਦੇ ਆ, ਦੇਖੋ ਬਹੁਤ ਘੱਟ ਬੱਚੇ ਹੁੰਦੇ ਨੇ ਜਿਹੜੇ ਮਾਂ-ਬਾਪ ਨੂੰ ਇਦਾਂ ਕਹਿ ਦਿੰਦੇ ਹੁੰਦੇ ਨੇ ਬੱਚੇ, ਪਰ ਘੱਟ ਹੁੰਦੇ ਨੇ, ਪਰ ਜ਼ਿਆਦਾ ਤਾਂ ਦੇਖੋ ਬੱਚਿਆਂ ਨੇ ਮਾਂ-ਬਾਪ ਦੀ ਕਾਪੀ ਹੀ ਕਰਨੀ ਹੈ।
ਜੀ ਬਿਲਕੁਲ ਜੀ।
ਮਾਂ-ਬਾਪ ਜੇ ਪਹਿਲੇ ਦਿਨ ਤੋਂ ਹੀ ਬੈਲਟ ਲਵਾਊਗਾ ਬੱਚੇ ਦੇ, ਤੇ ਉਹ ਬੱਚੇ ਨੇ ਇੱਕ ਵਾਰ ਮਨਾ ਕਰਨਾ, ਉਹਨੇ ਕਹਿਣਾ ਕਿ ਦੇਖ ਬੱਚੇ ਮੈਂ ਵੀ ਤਾਂ ਲਾ ਰਿਹਾ, ਤੂੰ ਵੀ ਲਾ। ਇੱਕ ਵਾਰ ਮਨਾ ਕਰਨਾ ਉਹਨੇ, ਦੂਜੀ ਵਾਰ ਆਪ ਹੀ ਬੱਚੇ ਨੇ ਲਾ ਲੈਣਾ।
ਜੀ।
ਮਤਲਬ ਮਾਂ-ਬਾਪ ਤੇ ਡਿਪੈਂਡ ਕਰਦੀਆਂ ਚੀਜ਼ਾਂ ਬਹੁਤ ਸਾਰੀਆਂ। ਜੇ ਅਸੀਂ ਕਹਿੰਦੇ ਆ ਕਿ ਸਾਰੀਆਂ ਚੀਜ਼ਾਂ ਅਸੀਂ ਬੱਚਿਆਂ ਨੂੰ ਆਪ ਸਿਖਾ ਕੇ ਅਸੀਂ ਆਪਣੇ ਮੁਤਾਬਿਕ ਬਣਾ ਸਕਦੇ ਹਾਂ, ਤਾਂ ਇਹ ਟ੍ਰੈਫਿਕ ਰੂਲ ਵੀ ਅਸੀਂ ਬੱਚਿਆਂ ਨੂੰ ਸਮੇਂ ਤੇ ਸਮਝਾ ਸਕਦੇ ਹਾਂ। ਇੱਕ ਹੋਰ ਗੱਲ ਹੈ ਕਿ ਜਿਹੜੇ ਛੋਟੀ ਉਮਰ 'ਚ ਬੱਚੇ ਜਿਹੜੇ ਬਾਈਕ ਵਾਹੀਕਲ ਚਲਾ ਲੈਂਦੇ ਨੇ, ਉਹ ਫਿਰ ਅਕਸਰ ਇਹ ਹੁੰਦਾ ਕਿ ਜਦੋਂ ਕੋਈ ਵੱਡੀ ਚੀਜ਼ ਆ ਜਾਂਦੀ ਹੈ ਫਿਰ ਉਹ ਘਬਰਾ ਜਾਂਦੇ ਆ, ਫਿਰ ਇਸ ਕਰਕੇ ਹਾਦਸੇ ਹੋ ਜਾਂਦੇ ਆ, ਹਨਾ। ਇਹ ਵੀ ਚਲੋ ਵੱਖਰੀਆਂ ਗੱਲਾਂ ਨੇ, ਪਰ ਇੱਥੇ ਹੈ ਕਿ ਹੁਣ ਸਮਾਂ ਜਿਹੜਾ ਆਪਣਾ ਆਪਾਂ ਨੂੰ ਸਮਾਪਤ ਕਰਨਾ ਪੈਣਾ ਹੈ ਗੁਪਤਾ ਜੀ, ਤੇ ਆਖਰੀ ਮੈਂ ਇੱਥੇ ਹੀ ਨਿਬੇੜੂੰਗਾ ਕਿ ਗੱਲ ਕਿੱਥੇ ਤੁਹਾਡੇ ਸ਼ਬਦਾਂ ਦੇ ਵਿੱਚ ਕਿ ਗੱਲ ਆਖਿਰ ਫਿਰ ਨਿਬੜਨੀ ਕਿੱਦਾਂ ਚਾਹੀਦੀ ਹੈ, ਹਿੱਟ ਐਂਡ ਰਨ ਕਾਨੂੰਨ ਦਾ ਫਿਰ ਮਾਮਲਾ ਸੋਲਵ ਕਿੱਦਾਂ ਹੋਣਾ ਚਾਹੀਦਾ ਫਿਰ?
ਇਹ ਦੇਖੋ, ਲੋਕਾਂ ਨੂੰ ਇਹਦੇ ਪ੍ਰਤੀ ਜਾਗਰੂਕ ਕਰਨ ਦੀ ਲੋੜ ਹੈ।
ਜੀ।
ਇਹਨਾਂ ਦੇ ਵਿੱਚ ਟੈਂਪੂ ਯੂਨੀਅਨ 'ਚ, ਟਰੱਕ ਯੂਨੀਅਨਾਂ ਦੇ ਵਿੱਚ, ਜਿੱਥੇ ਸਰਕਾਰੀ ਬੱਸਾਂ ਦੇ ਬੱਸ ਸਟੈਂਡ ਨੇ ਕੋਈ, ਜਾਂ ਜਿੱਥੇ ਵੀ ਕੋਈ ਸਟਾਪ, ਜਿੱਥੇ ਇਹ ਵੱਧ ਗਿਣਤੀ 'ਚ ਰੁਕਦੇ ਨੇ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ।
ਹੂੰ ਹੂੰ ਜੀ। ਹੂੰ ਹੂੰ
ਅਗਰ ਅਸੀਂ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਤੁਸੀਂ ਜਿਹੜਾ ਹੈ ਨਸ਼ਾ ਕਰਕੇ ਨਹੀਂ ਚੱਲਣਾ ਔਰ ਕਾਨੂੰਨ ਨਹੀਂ ਤੋੜਨਾ, ਓਵਰ ਲਿਮਿਟ, ਓਵਰ ਸਪੀਡ।
ਜੀ। ਹੂੰ ਪਰ ਪਰ ਤੁਸੀਂ, ਮੈਂ ਤੁਹਾਨੂੰ ਦੇਖਦਾ ਕਿ ਤੁਸੀਂ ਬਹੁਤ ਸਾਲਾਂ ਤੋਂ ਹੈਗੇ ਹੋ ਰੋਡ ਸੇਫਟੀ ਚੋਂ, ਟ੍ਰੈਫਿਕ ਅਵੇਅਰਨੈਸ ਚੋਂ, ਖੁਦ ਮਾਰਸ਼ਲ ਵੀ ਹੋ, ਤੁਸੀਂ ਬਹੁਤ ਸਾਰੇ ਕੈਂਪ ਲਾਏ ਨੇ, ਸਮਝਾਏ ਵੀ ਆ, ਫਰਕ ਪਿਆ ਕੋਈ ਤੁਹਾਨੂੰ ਲੱਗਿਆ?
ਜੀ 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 ਮੈਂ ਬਿਲਕੁਲ ਫਰਕ ਪਿਆ ਜੀ, ਅੱਗੇ ਨਾਲੋਂ ਕਾਫੀ ਸੁਧਾਰ ਹੈ।
ਹੂੰ ਹੂੰ ਅੱਛਾ।
ਪਿੱਛੇ ਜੇ ਦੇਖੋ ਜਿਹੜੇ ਸਟ੍ਰਿਕਟ ਹੋਈ, ਟ੍ਰੈਫਿਕ ਵਿੰਗ ਸਾਡੇ ਪਟਿਆਲੇ ਦਾ ਕਾਫੀ ਸਟ੍ਰਿਕਟ ਹੋਇਆ, ਕਿਉਂਕਿ ਇੱਥੇ ਸਾਡੇ ਬੜੇ ਅੱਛੇ ਆਫੀਸਰ ਸਰਦਾਰ ਪ੍ਰੀਤਿੰਦਰ ਸਿੰਘ ਜੀ ਜੋ ਡਿਸਟ੍ਰਿਕਟ ਦੇ ਇੰਚਾਰਜ ਨੇ, ਔਰ ਭਗਵਾਨ ਸਿੰਘ ਲਾਡੀ ਜੀ ਜਿਹੜੇ ਸਾਡੇ ਪਟਿਆਲਾ ਸ਼ਹਿਰ ਦੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨੇ ਆ ਸਾਰੇ ਪਟਾਕੇ ਵਾਲੇ ਕਿਉਂਕਿ ਦਿਸ਼ਾ ਨਿਰਦੇਸ਼ ਉਹਨਾਂ ਨੂੰ ਕਰੜੇ ਮਿਲੇ।
ਹੂੰ ਜੀ ਹੂੰ ਜੀ, ਹੂੰ ਹੂੰ ਜੀ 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 ਹੂੰ ਹੂੰ ਹੂੰ
ਸਾਡੇ ਐਸਐਸਪੀ ਸਾਹਿਬ ਪਟਿਆਲਾ ਦੇ ਵਰੁਣ ਸ਼ਰਮਾ ਜੀ ਔਰ ਇਹਨਾਂ ਦੇ ਨਾਲ ਐਸਪੀ ਟ੍ਰੈਫਿਕ ਸਾਹਿਬ, ਹਾਂਜੀ ਬਿਲਕੁਲ, ਜਾਂ ਹੁਣੀ ਇਹਨਾਂ ਦੀ ਨਿਯੁਕਤੀ ਹੈ ਡੀਐਸਪੀ ਕਰਨੈਲ ਸਿੰਘ।
ਹਾਂ ਜੀ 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 ਮਤਲਬ ਡੀਐਸਪੀ ਕਰਨੈਲ ਸਿੰਘ ਆ ਗਏ। ਹਾਂ ਹੂੰ ਹੂੰ
ਬਹੁਤ ਵਧੀਆ। ਮਤਲਬ ਗੱਲ ਤਾਂ ਇਹ ਹੈ ਨਾ ਜੀ, ਜਦੋਂ ਮੁਲਾਜ਼ਮਾਂ ਨੂੰ ਥੋੜੀ ਪਾਵਰ ਮਿਲੂਗੀ ਕਿ ਆਪਾਂ ਨੇ, ਚਾਹੇ ਉਹ ਕਿਸੇ ਦਾ ਵੀ ਹੈ, ਅਗਰ ਤੁਸੀਂ ਪਟਾਕੇ ਮਾਰਦਾ ਮੋਟਰਸਾਈਕਲ ਲੰਘਦਾ ਦੇਖਦੇ ਹੋ, ਬਿਲਕੁਲ ਉਹਨੂੰ ਬਖਸ਼ਣਾ ਨਹੀਂ ਹੈ।
ਹੂੰ ਜੀ ਹਾਂ ਜੀ ਹੂੰ ਜੀ ਹੂੰ
ਉਹਦੇ ਮਾਂ-ਬਾਪ ਨੂੰ ਵੀ ਬੁਲਾਓ, ਚਾਹੇ ਉਹ ਕੋਈ ਕਿਸੇ ਦਾ ਪੁੱਤ ਧੀ ਹੈ।
ਹਾਂ
ਇਹ ਚੀਜ਼ ਜਿਹੜੀ ਜਦੋਂ ਉਹਦਾ ਡਰ ਚੱਕਿਆ ਗਿਆ ਨਾ ਜੀ, ਉਹ ਤਾਂ ਫਿਰ ਦੂਜਾ ਵੀ ਕਹੂਗਾ ਵੀ ਉਹ ਮੇਰੇ ਦੋਸਤ ਨੇ ਪਟਾਕੇ ਮਾਰਨ ਵਾਲਾ ਮੋਟਰਸਾਈਕਲ ਲਿਆਂਦਾ ਬੁਲਟ, ਮੈਂ ਵੀ ਲੈ ਕੇ ਜਾਊਂਗਾ ਮੈਂ ਉਹਨੇ, ਕਿਉਂਕਿ ਉਹਨੂੰ ਖੁਸ਼ੀ ਹੁੰਦੀ ਹੈ ਕਾਨੂੰਨ ਤੋੜ ਦੇਵੇ ਜਾਂ ਥੋੜੀ ਹਵਾ 'ਚ ਆ ਗਿਆ ਨਾ, ਇਹ ਬਿਲਕੁਲ ਬੰਦ ਹੋਣੀ।
ਹੂੰ ਹਾਂ ਵੀ ਕੁਛ ਕੁਛ ਨਹੀਂ ਹੁੰਦਾ ਜੀ। ਹੂੰ ਹੂੰ ਇਹ ਸਾਡਾ ਇਹੀ ਹੈ। ਹਾਂ ਬਿਲਕੁਲ।
ਹਾਂ, ਇਹ ਬੰਦ ਤਾਂ ਹੋਊਗੀ ਜੇ ਇਹਨੂੰ ਸਖਤੀ ਨਾਲ ਵਰਤਾਂਗੇ ਅਸੀਂ।
ਹੂੰ
ਉਹਦਾ ਟੋਟਲੀ ਉਹ ਬਾਉਂਡ ਹੋਣਾ ਚਾਹੀਦਾ, ਕੱਲਾ ਉਹਨੂੰ ਚਲਾਨ ਕੱਟ ਕੇ ਹੀ ਨਾ ਹੋਵੇ, ਉਹਨੂੰ ਬਾਉਂਡ ਕਰੋ, ਉਹਦੇ ਮਾਂ-ਬਾਪ ਆਉਣ, ਉਹਦੀ ਕੋਈ ਮਾਫੀ ਨਾਮਾ ਲੈਣ, ਉਹਦੇ ਚਲਾਨ ਦੇ ਪੈਸੇ ਭੁਗਤਣ, ਉਹਨੂੰ ਉਹਨੂੰ ਮਹਿਸੂਸ ਹੋਵੇ।
ਜੀ ਹੂੰ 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 ਹੂੰ
ਦਸ ਨੂੰ ਹੋਰ ਰੋਕ ਕੇ ਵੀ ਕਹੋ ਵੀ ਤੁਸੀਂ ਇਹਦਾ ਇਸ ਕਰਕੇ ਇਹਦਾ ਚਲਾਨ ਕੱਟ ਰਹੇ ਆ, ਤਾਂ ਕਿ ਤਾਂ ਕਿ ਉਹਨਾਂ ਤੇ ਵੀ ਡਰ ਪੈਦਾ ਹੋਵੇ ਕਿ ਅਸੀਂ ਜਿਹੜਾ ਕਾਨੂੰਨ ਤੋੜਿਆ ਤਾਂ ਸਾਨੂੰ ਇਹਦੀ ਸਜ਼ਾ ਮਿਲੀ ਹੈ।
ਹੂੰ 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 ਜੀ ਹੂੰ ਹੂੰ
ਔਰ ਇਹ ਵੀ ਹੋਣਾ ਚਾਹੀਦਾ, ਜਿਵੇਂ ਤੁਸੀਂ ਗੱਲ ਕੀਤੀ ਹੈ ਬਾਹਰਲੇ ਦੇਸ਼ਾਂ ਦੀ, ਅਗਰ ਅਸੀਂ ਹੁਣ ਦੇਖੋ ਗੱਲ ਰੀਸ ਅਸੀਂ ਬਾਹਰਲੇ ਦੇਸ਼ਾਂ ਦੀ ਕਰਦੇ ਹਾਂ, ਪਰ ਸਾਨੂੰ ਉਹਨਾਂ ਉਹਨਾਂ ਵਰਗਾ ਬਣਨਾ ਪੈਣਾ।
ਹੂੰ ਕਰਦੇ ਆ। ਹਾਂ ਬਣਨਾ ਪੈਣਾ ਬਿਲਕੁਲ।
ਦੇਸ਼ ਭਗਤੀ ਦੀ ਗੱਲ ਹੈ, ਕੋਈ ਉੱਥੇ ਡਰਿੰਕ ਕਰਕੇ ਗੱਡੀ ਚਲਾਉਂਦਾ ਹੀ ਨਹੀਂ, ਉਹਨੂੰ ਪਤਾ ਵੀ ਡਰਾਈਵਰ ਚਲਾਏਗਾ।
ਹੂੰ ਜੀ ਮੈਂ ਉਹੀ ਗੱਲ ਕਰਦਾ ਨਾ, ਅਸੀਂ ਹੀ ਖੁਦ ਲੋਕ ਹਾਂ, ਅਸੀਂ ਕਹਿੰਦੇ ਹਾਂ ਸਾਡੀਆਂ ਸਰਕਾਰਾਂ ਨੂੰ ਵੀ ਤੁਸੀਂ ਸਾਡਾ ਦੇਸ਼ ਕੈਨੇਡਾ ਵਰਗਾ ਨਹੀਂ ਬਣਾਉਂਦੇ, ਆਸਟ੍ਰੇਲੀਆ ਵਰਗਾ ਨਹੀਂ ਬਣਾਉਂਦੇ, ਜਦੋਂ ਕਿ ਪਤਾ ਹੋਣਾ ਚਾਹੀਦਾ ਕਿ ਜਿਹੜੇ ਉੱਥੇ ਦੇ ਕਾਨੂੰਨ ਨੇ ਫਿਰ ਸਾਨੂੰ ਵੀ ਉਹਨਾਂ 'ਚ ਢਲਣਾ ਚਾਹੀਦਾ, ਜਿਹੜੇ ਅਸੀਂ ਬਣਾਏ ਨੇ ਘੱਟੋ ਘੱਟ ਇਹਦੇ 'ਚ ਤਾਂ ਢਲੋ।
ਹਾਂਜੀ
ਮਤਲਬ ਲੋਕਾਂ ਦੀ ਵੀ ਰਿਸਪੌਂਸਿਬਿਲਟੀ ਉਨੀ ਜ਼ਿਆਦਾ ਬਣਦੀ ਹੈ।
ਰਾਓ ਸਾਹਿਬ, ਸਾਡੇ ਤਾਂ ਇੱਥੇ ਦੋ ਪੈਗ ਲਗਾ ਕੇ ਕਹਿੰਦਾ ਵੀ ਯਾਰ ਗੱਡੀ ਮੈਂ ਚਲਾਉਂਗਾ,
ਹੂੰ ਮੈਂ ਗੱਡੀ ਮੈਂ ਚਲਾਉਂਗਾ, ਬਿਲਕੁਲ ਸਹੀ ਗੱਲ ਹੈ।
ਉਹ ਉਹਦੀ ਉਹਨੂੰ ਲੱਗਦਾ ਵੀ ਮੈਂ ਜ਼ਿਆਦਾ ਸਿਆਣਾ ਹੋ ਗਿਆ। ਇੱਥੇ ਇੱਥੇ ਮਾਰ ਖਾਂਦੇ ਆਪਾਂ।
ਹਾਂ ਮੈਂ ਉਹੀ ਗੱਲ ਕਰ ਰਿਹਾ ਗੁਪਤਾ ਜੀ ਕਿ ਦੇਖੋ ਜੇ ਕਾਨੂੰਨ ਸਖਤ ਹੋਣ ਕਿ ਬਾਈ ਜੇ ਫੜਿਆ ਗਿਆ ਗੱਡੀ ਟ੍ਰੈਫਿਕ ਚਲਾਉਂਦਾ, ਤੇਰਾ ਬਈ ਦਸ ਸਾਲ ਦੇ ਲਈ ਤੇਰਾ ਨਹੀਂ ਬਣਨਾ ਡਰਾਈਵਿੰਗ, ਹਾਂ ਤਾਂ ਤੇਰਾ ਨਹੀਂ ਬਣਨਾ, ਤੈਨੂੰ ਗੱਡੀ ਚਲਾਉਣ ਦਾ ਅਧਿਕਾਰ ਨਹੀਂ।
ਹਾਂ ਤਾਂ ਉਹਦੇ ਜੀ ਹਾਂ ਦੋ ਜਾਂ ਤਿੰਨ ਵਾਰੀ ਇਹਦਾ ਹੋ ਗਿਆ ਤਾਂ ਮੁੜ ਕੇ ਤੇਰਾ ਲਾਈਫ ਭਰ ਨਹੀਂ ਬਣ ਪਾਏਗਾ, ਇਹ ਹੋਣਾ ਚਾਹੀਦਾ।
ਤੇ ਫਿਰ ਇਸੇ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਨਾ ਕਿ ਹਿੱਟ ਐਂਡ ਰਨ ਕਾਨੂੰਨ 'ਚ ਵੀ ਸਰਕਾਰ ਨੇ ਇਹੀ ਸੋਚਿਆ ਹੋਣਾ ਕਿ ਜੇ ਮੈਂ ਫਾਈਨ ਤੇ ਸਜ਼ਾ ਜ਼ਿਆਦਾ ਰੱਖਾਂਗੇ ਤਾਂ ਸਾਰੇ ਧਿਆਨ ਦੇ ਨਾਲ ਚਲਾਉਣਗੇ, ਇਹ ਵੀ ਹੈ। ਪਰ ਉਹ ਇਹ ਗੱਲ ਹੈ ਕਿ ਉਹ ਬਹੁਤ ਸਾਰੇ ਹੋਰ ਹਾਂ ਹਾਂ ਸਮਾਂ ਲੱਗਦਾ।
ਰਾਓ ਰਾਓ ਸਾਹਿਬ, ਹਰ ਕਾਨੂੰਨ ਦੇ ਵਿੱਚ ਦੇਖੋ ਕੁਝ ਥੋੜੀ ਥੋੜੀ ਉਹਨੂੰ ਲਾਗੂ ਕਰਨ ਸਮਾਂ ਲੱਗਦਾ। ਜਿਸ ਤਰ੍ਹਾਂ ਬਵੰਜਾ ਸੀਟ ਵਾਲਾ ਵੀ ਦੇਖੋ ਸਰਕਾਰ ਨੇ ਕੋਸ਼ਿਸ਼ ਕੀਤੀ, ਇਹ ਬੜੀ ਇਸ ਦੀ ਸ਼ਲਾਘਾ ਕਰਦੇ ਹਾਂ ਅਸੀਂ, ਸਰਕਾਰ ਨੇ ਸਟੈਪ ਚੱਕਿਆ ਹੈ।
ਹੂੰ ਹੂੰ ਹਾਂ ਜੀ
ਲਾਲਜੀਤ ਭੁੱਲਰ ਜੀ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੇ ਕਈਆਂ ਨੂੰ ਵਾਰਨਿੰਗ ਵੀ ਦਿੱਤੀ, ਚਲਾਨ ਵੀ ਕੱਟੇ।
ਹਾਂ।
ਪਰ ਉਹ ਚਲੋ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪੈ ਗਿਆ, ਮਜਬੂਰੀ ਹੋ ਗਈ।
ਮੈਂ ਉਹੀ ਗੱਲ ਕਰਦਾ ਹਾਂ ਕਿ ਬਸ ਹੂੰ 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 ਜਾਣੀ ਕਿ ਦੇਖੋ ਰੱਖਣਾ ਹੀ ਚਾਹੀਦਾ, ਤੁਸੀਂ ਵੀ ਮੰਨਦੇ ਹੋ ਕਿ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਰੱਖਣੀਆਂ ਚਾਹੀਦੀਆਂ ਹੋਣਾ।
ਪਰ ਚਲੋ ਫਿਰ ਵੀ ਅਸੀਂ ਇਸ ਨੂੰ ਸ਼ਲਾਘਾ ਕਰਦੇ ਹਾਂ, ਉਹਦੀ ਵਧਾਉਣੀਆਂ ਚਾਹੀਦੀਆਂ ਨੇ ਗੱਡੀਆਂ, ਤੇ ਉਹਨਾਂ ਨੇ ਉਦਮ ਤਾਂ ਕੀਤਾ ਵੀ ਇਸ ਜੀ ਬਿਲਕੁਲ ਹਾਂਜੀ, ਇਹ ਹੋਣਾ ਹੀ ਚਾਹੀਦਾ, ਓਵਰਲੋਡਿੰਗ ਬਿਲਕੁਲ ਮਨਾਹੀ ਹੋਣੀ ਚਾਹੀਦੀ ਹੈ।
ਹੂੰ ਜੀ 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 ਚਲੋ ਬਹੁਤ ਬਹੁਤ ਧੰਨਵਾਦ ਗੁਪਤਾ ਜੀ, ਤੇ ਅੱਗੇ ਕਿਸੇ ਹੋਰ ਵਿਸ਼ੇ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਦੇ ਹਾਂ, ਤੁਹਾਡਾ ਸਮਾਂ ਅਸੀਂ ਲੈਂਦੇ ਰਵਾਂਗੇ। ਸੋ ਅੱਜ ਤੁਸੀਂ ਸਟੂਡੀਓ 'ਚ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ
ਰਾਓ ਬਰਿੰਦਰ ਸਿੰਘ ਜੀ ਬੈਨੀਪਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ।
ਮੈਂ ਪਹਿਲੀ ਵਾਰੀ ਰੂਬਰੂ ਹੋਣ ਦਾ ਤੁਸੀਂ ਮੈਨੂੰ ਮੌਕਾ ਦਿੱਤਾ Onair ਤੇ, ਤੇ ਮੈਂ ਸਾਰੇ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ ਜੀ ਹੂੰ ਜੀ ਜੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you very much.
This program is sponsored by Sky Trails.